ਹੁਣ ਦਾ ਜਿਹੜਾ ਦੌਰ ਚੱਲ ਰਿਹਾ, ਜਿੰਨੇ ਮਾਪੇ ਡਰੇ ਹੋਏ ਨੇ ਨਿਆਣਿਆਂ ਨੂੰ ਬਾਹਰ ਭੇਜਣ ਨੂੰ ਲੈ ਕੇ, ਪਰ ਫਿਰ ਵੀ ਮਜਬੂਰੀਆਂ ਨੇ ਵੀ ਆਪਾਂ ਕਹਿੰਦੇ ਹਾਂ ਰੋਜ਼ ਜਹਾਜ਼ ਭਰ ਭਰ ਕੇ ਬੱਚੇ ਜਾ ਰਹੇ ਨੇ, ਹਨਾ।
ਮਤਲਬ ਜਿਨ੍ਹਾਂ ਨੇ ਵੀ ਹਲੇ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਦੀ ਤਿਆਰੀ ਕਰ ਰਹੇ ਨੇ ਜਾਂ ਆਪ ਫੈਮਿਲੀ ਸਮੇਤ ਬਾਹਰ ਜਾਣਾ ਚਾਹੁੰਦੇ ਨੇ, ਤੇ ਉਹ ਇਸ ਕਿਤਾਬ ਨੂੰ ਪੜ੍ਹ ਸਕਦੇ ਨੇ। ਬਹੁਤ ਕੁਛ ਐਸਾ ਮਿਲੂਗਾ ਜਿਹੜਾ ਸਾਡੇ ਲਈ ਲਾਹੇਵੰਦ ਹੋਊਗਾ, ਤੇ ਤੁਸੀਂ ਪੜ੍ਹਿਓ, ਹੋਰਨਾਂ ਨੂੰ ਵੀ ਪੜ੍ਹਾਇਓ, ਤੇ ਬਹੁਤ ਸੋਹਣੀ ਕਿਤਾਬ ਹੈ।
ਉੱਧਰ ਜਾ ਕੇ ਸਭ ਤੋਂ ਕੰਮ ਵੱਧ ਤੁਹਾਡੇ ਸਰੀਰ ਨੇ ਹੀ ਕਰਨਾ, ਉਹ ਚੈਲੰਜ ਵੀ ਆ ਬੰਦੇ ਲਈ। ਫਿਰ ਉਹ ਜਿਵੇਂ ਕਹਿੰਦੇ ਨੇ ਕਿ ਜਾ ਕੇ ਮਤਲਬ ਪਹਿਲਾਂ ਪਹਿਲਾਂ ਤਾਂ ਉਹ ਕਿਸੇ ਘਰ 'ਚ ਗਏ, ਉੱਥੇ ਉਹਨਾਂ ਨੇ ਬੜੀ ਖਾਤਰਦਾਰੀ ਕੀਤੀ, ਫਿਰ ਜਦੋਂ ਬੇਸਮੈਂਟ 'ਚ ਗਏ ਫਿਰ ਉਹਨਾਂ ਨੂੰ ਕੈਨੇਡਾ ਦੀ ਰਿਐਲਿਟੀ ਪਤਾ ਲੱਗੀ, ਹੈ ਨਾ। ਦੀ ਤੁਸੀਂ ਮੈਨੂੰ ਦੱਸੋ ਪਹਿਲਾਂ, ਤੁਹਾਡੇ ਕਿਤਾਬ ਪੜ੍ਹਨ ਨਾਲ, ਕੋਈ ਵੀ ਕਿਤਾਬਾਂ ਪੜ੍ਹਨ ਨਾਲ ਤੁਹਾਡੇ ਸੁਭਾਅ 'ਚ ਕੋਈ ਤਬਦੀਲੀ ਆਈ ਆ?
ਸੁਭਾਅ 'ਚ ਤਾਂ ਮੇਰਾ ਖਿਆਲ ਆ ਤਬਦੀਲੀ ਨਹੀਂ ਆਈ, ਸੋਚ 'ਚ ਆ ਜਾਂਦੀ ਹੈ।
ਹੂੰ
ਜਦੋਂ ਇੱਕਦਮ ਆਪਾਂ ਕੁਛ ਪੜ੍ਹਦੇ ਹਾਂ, ਕੋਈ ਨਵਾਂ ਵਿਚਾਰ ਹੈ ਨਾ, ਕੋਈ ਨਵਾਂ ਆਈਡੀਆ ਪੜ੍ਹਨ ਨੂੰ ਮਿਲਦਾ, ਤਾਂ ਇੱਕਦਮ ਲੱਗਦਾ ਵੀ ਹਾਂ, ਇਸ ਗੱਲ ਨੂੰ ਐਂ ਵੀ ਸੋਚਿਆ ਜਾ ਸਕਦਾ, ਜਾਂ ਕਹਿ ਲਓ ਕਿ ਥੋੜ੍ਹਾ ਨਜ਼ਰੀਆ ਆਪਣਾ ਕਿਸੇ ਚੀਜ਼ ਨੂੰ ਲੈ ਕੇ ਨਜ਼ਰੀਆ ਚੇਂਜ ਹੋ ਜਾਂਦਾ।
ਹੂੰ ਹੂੰ
ਅਤੇ ਸੁਭਾਅ ਤਾਂ ਫਿਰ ਉਹੀ ਵਾਦੜੀਆਂ ਸਜਾਦੜੀਆਂ, ਉਹ ਤਾਂ ਆਪਣੇ ਉਹੀ ਰਹਿੰਦੇ ਆ। ਪਰ ਇਹ ਹੈ ਕਿ ਤੁਸੀਂ ਕੋਈ ਚੰਗੀ ਕਿਤਾਬ ਪੜ੍ਹ ਕੇ ਥੋੜ੍ਹਾ ਟਾਈਮ ਹੀ ਸਹੀ ਤੁਸੀਂ ਕੁਛ ਸੋਚਦੇ ਜ਼ਰੂਰ ਆ, ਇਹ ਫਰਕ ਤਾਂ ਪੈਂਦਾ।
ਹੂੰ। ਜਿਵੇਂ ਇਹ ਕਿਤਾਬ ਆ ਹਨਾ, ਹਰਕੀਰਤ ਹੁਣਾਂ ਦੀ ਲਿਖੀ ਹੋਈ, ਇੰਜ ਪਰਦੇਸਣ ਹੋਈ ਆ। ਤੁਸੀਂ ਵੀ ਹਰਕੀਰਤ ਹੁਣਾਂ ਨੂੰ ਮਿਲੇ ਹੋ ਬਹੁਤ ਵਾਰ ਹਨਾ, ਮੈਂ ਵੀ ਉਹਨਾਂ ਨੂੰ ਮਿਲ ਚੁੱਕੀ ਹਾਂ।
ਹੂੰ
ਜਦੋਂ ਆਪਾਂ ਇਸ ਉਮਰ ਜਿਹੀ 'ਚ ਹੁੰਦੇ ਹਾਂ, ਸਾਰੇ ਇੱਕ ਜਿਹੀ ਉਮਰ 'ਚ ਹੀ ਆ, ਮੈਂ ਤੁਹਾਡੇ ਨਾਲੋਂ 4-5 ਸਾਲ ਛੋਟੀ ਹੂੰ, ਤੁਸੀਂ ਮੇਰੇ ਤੋਂ ਵੱਡੇ ਹੋ, ਉਹ ਤੁਹਾਡੇ ਤੋਂ ਥੋੜ੍ਹੇ ਜਿਹੇ ਹੋਰ ਇੰਨੇ ਕੁ ਵੱਡੇ ਹੋਣਗੇ ਨਾ। ਜਦੋਂ ਆਪਾਂ ਇੱਕੋ ਹੀ ਉਮਰ ਜਿਹੀ 'ਚ ਹੁੰਦੇ ਹਾਂ ਅਤੇ ਇੱਕ ਦੂਜੇ ਨੂੰ ਜਾਣਦੇ ਵੀ ਹੁੰਦੇ ਹਾਂ, ਤਾਂ ਮੈਨੂੰ ਲੱਗਦਾ ਕਿ ਉਸ ਜਿਹਨੂੰ ਆਪਾਂ ਜਾਣਦੇ ਹਾਂ ਨਾ, ਉਹਦੀ ਕਿਤਾਬ 'ਤੇ ਆਪਾਂ ਬਹੁਤ ਸਹਿਜ ਹੋ ਕੇ ਗੱਲ ਕਰ ਲੈਂਦੇ ਹਾਂ, ਹੈ ਨਾ।
ਹੂੰ
ਕਿਉਂਕਿ ਤੁਸੀਂ ਹਰਕੀਰਤ ਉਹਨਾਂ ਦੀ ਜ਼ਿੰਦਗੀ ਦਾ ਮੈਨੂੰ ਲੱਗਦਾ ਇਹੋ ਜਿਹੇ ਬਹੁਤ ਥੋੜ੍ਹੇ ਪੱਖ ਹੋਣਗੇ ਜਿਹੜੇ ਸ਼ਾਇਦ ਤੁਹਾਨੂੰ ਨਾ ਪਤਾ ਹੋਵੇ ਜਾਂ ਮੈਨੂੰ ਨਾ ਪਤਾ ਹੋਵੇ।
ਹੂੰ
ਕਿਤਾਬ ਤਾਂ ਮੈਂ ਪੜ੍ਹੀ, ਕਿਤਾਬ ਪੜ੍ਹ ਕੇ ਨਾ ਇੱਕ ਜਗ੍ਹਾ 'ਤੇ ਜਿੱਥੇ ਉਹ ਆਪਦੇ ਬੇਟੇ ਕੰਵਰ ਦੇ ਜਨਮ ਦਿਨ ਬਾਰੇ ਲਿਖਦੇ ਨੇ, ਹੈ ਨਾ, ਉਹ ਜਦੋਂ ਮੈਂ ਉਹ ਸੀਨ ਪੜ੍ਹਿਆ, ਮੈਂ ਜਿਵੇਂ ਤੁਸੀਂ ਕਹਿੰਦੇ ਵੀ ਮੈਂ ਇਹ ਕਿਤਾਬ ਪੜ੍ਹ ਕੇ ਦੋ ਵਾਰ ਰੋਈ, ਮੈਂ ਉਸ ਕਿਤਾਬ 'ਚ ਪੜ੍ਹ ਕੇ ਉਹਨਾਂ ਦੇ ਬੇਟੇ ਨੂੰ ਯਾਦ ਕੀਤਾ, ਹੈ ਨਾ।
ਹੂੰ ਹੂੰ ਹੂੰ
ਜਿਵੇਂ ਵੀ ਬਹੁਤ ਸ਼ਾਇਦ ਜਿਹੜੇ ਆਪਾਂ ਨੂੰ ਸੁਣਦੇ ਆ ਉਹਨਾਂ ਨੂੰ ਨਹੀਂ ਪਤਾ ਹੋਣਾ ਵੀ ਹੁਣੇ ਹੀ ਉਹਨਾਂ ਦਾ ਬੇਟਾ ਇਸ ਦੁਨੀਆ ਤੋਂ ਗਿਆ, ਪਰ ਫਿਰ ਵੀ ਉਹ ਜਿਹੜੇ ਜਜ਼ਬੇ ਨਾਲ ਹੁਣ ਵੀ ਫੇਸਬੁੱਕ 'ਤੇ ਆਉਂਦੇ ਨੇ ਜਾਂ ਆਪਦੀ ਕਿਸੇ ਅਗਲੀ ਲਿਖਤ ਬਾਰੇ ਗੱਲ ਸਾਂਝੀ ਕਰਦੇ ਨੇ, ਮੈਨੂੰ ਲੱਗਦਾ ਇਹ ਬਹੁਤ ਥੋੜ੍ਹੇ ਲੋਕਾਂ 'ਚ ਹੁੰਦਾ, ਹੈ ਨਾ। ਅਤੇ ਇਸ ਕਿਤਾਬ 'ਚੋਂ ਉਹਨਾਂ ਦੀ ਉਸ, ਆਪਾਂ ਕਹਿੰਦੇ ਹਾਂ ਕਈ ਲੋਕ ਜ਼ਿੰਦਗੀ ਦੇ ਅੱਗੇ ਅੜ ਕੇ ਖਲੋ ਜਾਂਦੇ ਨੇ, ਉਹ ਉਹਨਾਂ ਦੀ ਪਰਸਨੈਲਿਟੀ ਦੀ ਝਲਕ ਪੈਂਦੀ ਆ।
ਤੁਹਾਨੂੰ ਲੱਗੀ ਇਹ ਚੀਜ਼?
ਵੈਸੇ ਇਹ ਕਿਤਾਬ ਮੈਨੂੰ ਲੱਗਦਾ ਉਦੋਂ ਕੰਵਰ ਦੁਨੀਆ 'ਤੇ ਹੈਗਾ ਸੀ, ਉਦੋਂ ਇਹਨਾਂ ਨੇ ਲਿਖੀ ਆ।
ਹੈਗਾ ਸੀ, ਹਾਂ, ਇਹ ਤਾਂ ਬਿਲਕੁਲ।
ਇੱਕ ਵਾਰੀ ਇਹਨਾਂ ਨੇ ਫੇਸਬੁੱਕ 'ਤੇ ਜ਼ਿਕਰ ਵੀ ਕੀਤਾ ਸੀਗਾ ਕਿ ਮੈਂ ਉਹਨਾਂ ਬੱਚਿਆਂ ਬਾਰੇ ਲਿਖ ਰਹੀ ਹਾਂ ਜਿਹੜੇ ਕੈਨੇਡਾ ਹੁਣ ਜਾ ਰਹੇ ਨੇ ਸਟੂਡੈਂਟ ਵੀਜ਼ੇ 'ਤੇ, ਅਤੇ ਉਹਨਾਂ ਬਾਰੇ ਵੀ ਆਪਾਂ ਆਮ ਹੀ ਸੁਣਦੇ ਹਾਂ ਕਿ ਉੱਥੇ ਬੱਚੇ ਬੜਾ ਗਲਤ ਕਰਦੇ ਆ ਜਾਂ ਮਾਹੌਲ ਖਰਾਬ ਕਰਦੇ ਆ, ਇਹ ਵੋ, ਜਾਂ ਉਹਨਾਂ ਨਾਲ ਉੱਥੇ ਸੱਚੀ ਅਸਲੀਅਤ 'ਚ ਕੀ ਵਾਪਰਦਾ।
ਹਾਂ। ਹੂੰ।
ਅਤੇ ਇਹਨਾਂ ਨੇ ਕਿਹਾ ਸੀ ਕਿ ਮੈਂ ਉਸ ਟੋਪਿਕ 'ਤੇ ਲਿਖ ਰਹੀ ਹਾਂ ਕੁਛ।
ਹੂੰ।
ਫਿਰ ਜਦੋਂ ਇਹ ਕਿਤਾਬ ਮੈਂ ਪੜ੍ਹੀ, ਫਿਰ ਇਹਦੇ 'ਚ ਹੈਗਾ ਇੱਕ ਪੂਰਾ ਹੀ ਚੈਪਟਰ ਉਸ ਬਾਰੇ, ਤਾਂ ਫਿਰ ਮੈਨੂੰ ਲੱਗਿਆ ਵੀ ਉਹ ਇਹਦੀ ਗੱਲ ਹੀ ਕਰਦੇ ਸੀ।
ਹਾਂ, ਬਿਲਕੁਲ।
ਅਤੇ ਕੰਵਰ ਦੀ ਗੱਲ ਉਹਦਾ ਦੋ ਤਿੰਨ ਥਾਵੇਂ ਜ਼ਿਕਰ ਮੈਂ ਜਦੋਂ ਦੇਖਿਆ ਕਿ ਉਹਦੇ ਨਾਨੀ ਜੀ ਵੀ ਇੱਦਾਂ ਕਰਦੇ ਸੀਗੇ, ਜਾਂ ਜਿਹੜੀ ਉਹਨਾਂ ਦੀ ਮੇਡ ਸੀਗੀ ਉਹ ਬੱਚੇ ਦੇ ਉਹਦੇ ਮਤਲਬ ਛੋਟੇ ਛੋਟੇ ਖਿਡੌਣੇ ਜਾਂ ਉਹਦਾ ਕੰਮ ਕਰਦੀ ਸੀ, ਤਾਂ ਮੈਂ ਸੱਚੀ ਮੇਰਾ ਮਨ ਬਹੁਤ ਭਰਿਆ ਦੋ ਤਿੰਨ ਵਾਰ।
ਹੂੰ।
ਔਰ ਇਵਨ ਰਾਤ ਮੈਂ 10:30 ਵਜੇ ਕਿਤਾਬ ਖਤਮ ਕੀਤੀ ਤਾਂ ਮੈਂ ਰਾਈਟ ਅਵੇ ਉਹਨਾਂ ਨੂੰ ਮੈਸੇਜ ਕੀਤਾ।
ਹੂੰ।
ਮੈਂ ਕਿਹਾ ਭੈਣ ਜੀ ਮੈਂ ਤੁਹਾਡੀ ਕਿਤਾਬ ਪੜ੍ਹੀ ਆ ਹੁਣੇ ਅਤੇ ਵੀ ਮੇਰਾ ਮਨ ਬਹੁਤ ਭਰਿਆ। ਅਤੇ ਇੱਦਾਂ ਫਿਰ ਕਹਿੰਦੇ thank you, ਕਹਿੰਦੇ ਚੰਗਾ ਲੱਗਿਆ ਵੀ ਤੁਸੀਂ ਪੜ੍ਹਿਆ।
ਹੂੰ। ਉਹੀ ਚੀਜ਼ ਆ ਜਿਵੇਂ ਕਿਤਾਬ ਬਾਰੇ ਹੁਣ ਜੇ ਆਪਾਂ ਗੱਲ ਕਰੀਏ ਨਾ, ਜਿਵੇਂ ਤੁਸੀਂ ਕਿਹਾ ਵੀ ਉਹਨਾਂ ਬੱਚਿਆਂ ਬਾਰੇ, ਤੇ ਇਹਨਾਂ ਨੇ ਸ਼ੁਰੂ 'ਚ ਹੀ ਲਿਖਿਆ ਵੀ ਡਾਕਟਰ ਦਲੀਪ ਕੌਰ ਟਿਵਾਣਾ ਨੇ ਕਿਹਾ ਸੀਗਾ ਕਿ ਮੇਰਾ ਬੇਟਾ ਸਿਮਰਨ ਬਾਹਰ ਜਾਣਾ ਚਾਹੁੰਦਾ, ਵੀ ਮੈਂ ਚਾਹੁੰਦੀ ਹਾਂ ਕਿ ਕੋਈ ਬੰਦਾ ਉੱਥੋਂ ਦੇ ਹਾਲਾਤ ਬਾਰੇ, ਕੈਨੇਡਾ ਬਾਰੇ ਚੰਗੀ ਤਰ੍ਹਾਂ ਲਿਖੇ ਵੀ ਉੱਥੇ ਕਿਵੇਂ ਦੀ ਜ਼ਿੰਦਗੀ ਆ, ਕਿਵੇਂ ਦੀ ਜ਼ਿੰਦਗੀ ਤੁਹਾਡੀ ਹੈ ਨਾ ਲੰਘਦੀ ਆ, ਨਿਆਣੇ ਕਿਹੜੀਆਂ ਸਮੱਸਿਆਵਾਂ ਨੇ ਜਿਹੜੀਆਂ ਮਹਿਸੂਸ ਕਰਦੇ ਨੇ। ਮੈਨੂੰ ਲੱਗਦਾ ਕਿ ਇਹਨਾਂ ਨੇ 5-6 ਸਾਲ ਪਹਿਲਾਂ ਲਿਖੀ, ਹੁਣ ਵੀ ਹੁਣ ਦਾ ਜਿਹੜਾ ਦੌਰ ਚੱਲ ਰਿਹਾ, ਜਿੰਨੇ ਮਾਪੇ ਡਰੇ ਹੋਏ ਨੇ ਨਿਆਣਿਆਂ ਨੂੰ ਬਾਹਰ ਭੇਜਣ ਨੂੰ ਲੈ ਕੇ, ਪਰ ਫਿਰ ਵੀ ਮਜਬੂਰੀਆਂ ਨੇ ਵੀ ਆਪਾਂ ਕਹਿੰਦੇ ਹਾਂ ਰੋਜ਼ ਜਹਾਜ਼ ਭਰ ਭਰ ਕੇ ਬੱਚੇ ਜਾ ਰਹੇ ਨੇ, ਹਨਾ।
ਹੂੰ।
ਤੇ ਮੈਨੂੰ ਲੱਗਦਾ ਵੀ ਹੁਣ ਵੀ ਕਿਸੇ ਹੋਰ ਨੂੰ ਵੀ ਕਿਤਾਬ ਲਿਖਣੀ ਚਾਹੀਦੀ ਆ, ਹੋ ਸਕਦਾ ਜ਼ਿੰਦਗੀ 'ਚ ਇਹੀ ਕਦੀ ਦੁਬਾਰਾ ਲਿਖਣ। ਪਰ ਇਹਦੇ 'ਚ ਦੇਖੋ ਵੀ ਜਦੋਂ ਕਿਤਾਬ ਸ਼ੁਰੂ ਹੀ ਕਰਦੇ ਆ ਨਾ ਵੀ ਜ਼ਿੰਦਗੀ ਬੜੀ ਸੋਹਣੀ ਚੱਲਦੀ ਆ, ਤੇ ਉੱਥੇ ਉਸ ਸਟੈਪ 'ਤੇ ਉਹਨਾਂ ਦੀ PR ਆਉਂਦੀ ਆ, ਉਹਨਾਂ ਨੇ ਸਾਰੀ ਫੈਮਿਲੀ ਨੇ ਇੱਧਰੋਂ ਜਾਣਾ ਹੁੰਦਾ, ਚੰਗਾ ਘਰ ਆ, ਜਿਵੇਂ ਹੁਣ ਆਪਾਂ ਨੋਰਮਲ ਆਪਣੀ ਫੈਮਿਲੀ 'ਚ ਬੈਠੇ ਹਾਂ ਵੀ ਵਧੀਆ ਤਨਖਾਹਾਂ ਨੇ, ਚੰਗੇ ਘਰ ਨੇ, ਬੱਚੇ ਨੇ, ਤੇ ਇੱਕਦਮ ਉਸ ਚੀਜ਼ 'ਚੋਂ ਤੁਸੀਂ ਖਤਮ ਕਰਕੇ ਸਾਰਾ ਕੁਛ ਇੱਕ ਨਵੀਂ ਜ਼ਿੰਦਗੀ 'ਚ ਜਾਣਾ ਹੁੰਦਾ, ਜਿੱਥੇ ਤੁਹਾਡੇ ਕੋਲੇ, ਹਾਂ ਜ਼ੀਰੋ ਤੋਂ ਬਿਲਕੁਲ, ਹੈ ਨਾ, ਵੀ ਜਿੱਥੇ ਤੁਹਾਡੇ ਕੋਲੇ ਉਹੀ ਤੁਹਾਡੀ ਜਾਇਦਾਦ ਆ ਜਿਹੜੀ ਤੁਸੀਂ ਜੇਬ 'ਚ ਲੈ ਕੇ ਜਾਓਗੇ, ਤੇ ਉੱਥੇ ਜਾ ਕੇ ਉਹਨਾਂ ਨੇ ਨਵੀਂ ਜ਼ਿੰਦਗੀ ਸ਼ੁਰੂ ਕਰਨੀ ਆ।
ਜ਼ੀਰੋ ਤੋਂ ਸਟਾਰਟ ਕਰਨਾ ਹੁੰਦਾ। ਹੂੰ।
40 ਕੁ ਸਾਲ ਦੇ ਏੜ ਗੇੜ ਉਹਨਾਂ ਨੇ ਆਪਦੀ ਉਮਰ ਦੱਸੀ ਆ ਕਿ ਉਸ ਵਕਤ ਮੇਰੀ ਉਮਰ ਸੀਗੀ। ਆਪਾਂ ਹੁਣ ਜਿਵੇਂ ਮੈਂ 40 ਸਾਲ ਦੀ ਹਾਂ, ਤੁਸੀਂ ਮੇਰੇ ਤੋਂ 10 ਸਾਲ ਵੱਡੇ ਹੋ, ਇਸ ਉਮਰ 'ਚ ਕਿੰਨੀਆਂ ਚੀਜ਼ਾਂ ਨੇ ਜਿਹੜੀਆਂ ਸਰੀਰਕ ਤੌਰ 'ਤੇ ਅਸੀਂ ਝੱਲ ਰਹੇ ਹੁੰਦੇ ਹਾਂ ਨਾ, ਵੀ ਆਪਾਂ ਕਹਿੰਦੇ ਹਾਂ ਵੀ ਹੁਣ ਮੇਰੇ 'ਚ ਕੰਮ ਕਰਨ ਦਾ ਉਹ ਦਮ ਨਹੀਂ ਰਿਹਾ। ਅਸੀਂ ਮੈਂਟਲੀ ਬਹੁਤ ਸਿਆਣੇ ਹੋ ਜਾਂਦੇ ਹਾਂ, ਪਰ ਸਰੀਰ ਸਾਡਾ ਜਵਾਬ ਦੇ ਦਿੰਦਾ ਹੁੰਦਾ। ਉੱਧਰ ਜਾ ਕੇ ਸਭ ਤੋਂ ਕੰਮ ਵੱਧ ਤੁਹਾਡੇ ਸਰੀਰ ਨੇ ਹੀ ਕਰਨਾ, ਉਹ ਚੈਲੰਜ ਵੀ ਆ ਬੰਦੇ ਲਈ।
ਹੂੰ।
ਫਿਰ ਉਹ ਜਿਵੇਂ ਕਹਿੰਦੇ ਨੇ ਕਿ ਜਾ ਕੇ ਮਤਲਬ ਪਹਿਲਾਂ ਪਹਿਲਾਂ ਤਾਂ ਉਹ ਕਿਸੇ ਘਰ 'ਚ ਗਏ, ਉੱਥੇ ਉਹਨਾਂ ਨੇ ਬੜੀ ਖਾਤਰਦਾਰੀ ਕੀਤੀ। ਫਿਰ ਜਦੋਂ ਬੇਸਮੈਂਟ 'ਚ ਗਏ, ਫਿਰ ਉਹਨਾਂ ਨੂੰ ਕੈਨੇਡਾ ਦੀ ਰਿਐਲਿਟੀ ਪਤਾ ਲੱਗੀ, ਹੈ ਨਾ। ਮੈਨੂੰ ਲੱਗਦਾ ਨਾ ਇਹ ਐ ਬਿਲਕੁਲ ਐਂ ਲੱਗਦਾ ਜਿਵੇਂ 47 ਵਕਤ ਜਿਹੜੇ ਪਰਿਵਾਰ ਉੱਜੜ ਕੇ ਇੱਧਰ ਆਏ ਹੋਣਗੇ, ਉਹਨਾਂ ਨੇ ਜਦੋਂ ਜ਼ਿੰਦਗੀ ਨੂੰ ਜ਼ੀਰੋ ਤੋਂ ਸ਼ੁਰੂ ਕੀਤਾ ਹੋਊ ਨਾ, ਤੇ ਕਿੰਨਾ ਸੰਘਰਸ਼ ਫਿਰ ਉਹਨਾਂ ਨੇ ਲਿਖਿਆ ਵੀ ਕਿਵੇਂ ਉਹ ਉਹਨਾਂ ਦੀ ਜਿਹੜੀ ਮਕਾਨ ਮਾਲਕਣ ਸੀ ਉਹ ਤਾਨੇ ਦਿੰਦੀ ਸੀਗੀ, ਹੈ ਨਾ, ਵੀ ਮਤਲਬ ਹਰ ਇੱਕ ਨੂੰ ਆਦਤ ਹੁੰਦੀ ਆ ਵੀ ਆਪਣੇ ਤੋਂ ਨੀਵੇਂ ਨੂੰ ਆਪਾਂ ਦੋ ਗੱਲਾਂ ਸੁਣਾ ਕੇ ਹੀ ਸਾਹ ਲੈਂਦੇ ਹਾਂ।
ਬਿਲਕੁਲ। ਸੁਣਾਓ।
ਤੇ ਇੱਕ ਚੀਜ਼ ਸੀ ਜਿਹੜੀ ਮੈਨੂੰ ਪੜ੍ਹ ਕੇ ਨਾ ਮੈਨੂੰ ਲੱਗਦਾ ਕਿ ਮਤਲਬ ਜਲੀਲ ਹੋਣ ਵਾਲੀ ਗੱਲ ਆ ਉਸ ਲੇਡੀ ਲਈ ਜਿੰਨਾ ਬਾਰੇ ਇਹਨਾਂ ਨੇ ਉਹ 'ਚ ਲਿਖਿਆ। ਉਹ ਕਹਿੰਦੀ ਵੀ ਜਰਾਬਾਂ ਡਿੱਗੀਆਂ ਸੀਗੀਆਂ ਉੱਤੋਂ ਥੱਲੇ, ਤੇ ਹਾਂ ਉਹ ਕਹਿੰਦੀ ਮਕਾਨ ਮਾਲਕਣ ਵੀ ਜੇ ਤਾਂ ਬ੍ਰਾਂਡਡ ਨੇ ਫਿਰ ਤਾਂ ਮੇਰੇ ਨਿਆਣਿਆਂ ਦੀਆਂ ਹੋਣਗੀਆਂ, ਹਨਾ, ਨਹੀਂ ਤੁਹਾਡੀਆਂ ਨੇ।
ਜੇ ਬ੍ਰੈਂਡਡ ਨਹੀਂ ਤੁਹਾਡੀਆਂ।
ਵੀ ਕਈ ਵਾਰੀ ਅਸੀਂ ਦੇਖਦੇ ਨੇ ਵੀ ਜਿਹੜੇ ਲੋਕ ਸਾਡੇ ਕੋਲ ਆਏ ਨੇ, ਮਤਲਬ ਉਹ ਹਾਲੇ ਉਹਨਾਂ ਨੇ ਜ਼ਿੰਦਗੀ ਇੱਥੇ ਜ਼ੀਰੋ ਤੋਂ ਸ਼ੁਰੂ ਕਰਨੀ ਆ, ਵੀ ਕੀ ਪਤਾ ਉਹ ਕਿੰਨੇ ਕੁ ਚੰਗੇ ਪਰਿਵਾਰਾਂ ਚੋਂ ਆਏ ਹੋਣਗੇ ਉੱਠ ਕੇ, ਹਨਾ। ਵੀ ਅਸੀਂ ਬੰਦੇ ਨੂੰ ਹਾਲੇ ਤੱਕ ਵੀ ਉਹਦੇ ਕੱਪੜਿਆਂ ਤੋਂ, ਉਹਦੇ ਪੈਸੇ ਤੋਂ ਹੀ ਦੇਖ ਲਓ ਜੱਜ ਕਰਦੇ ਰਹਿੰਦੇ ਹਾਂ ਕਿ ਉਹਨੇ ਉੱਥੇ ਪਾਇਆ ਕੀ ਹੋਇਆ।
ਬਿਲਕੁਲ। ਬਿਲਕੁਲ।
ਤੇ ਉਹ ਸ਼ਾਇਦ ਭੁੱਲ ਗਈ ਹੋਊਗੀ ਉਹ ਲੇਡੀ ਵੀ ਕਦੀ ਜ਼ਿੰਦਗੀ ਉਹਨੇ ਵੀ ਕੈਨੇਡਾ ਜਾ ਕੇ ਉੱਥੇ ਸ਼ੁਰੂ ਕੀਤੀ ਹੋਊਗੀ।
ਹੂੰ।
ਮੈਨੂੰ ਲੱਗਦਾ ਵੀ ਇਸ ਚੀਜ਼ ਨੇ ਇਹਨਾਂ ਦੇ ਅੰਦਰ ਇੱਕ ਚੀਜ਼ ਭਰੀ ਹੋਊ ਕਿ ਇਹ ਹੁਣ ਕਿਸੇ ਨਵੇਂ ਗਏ ਨਾਲ ਸ਼ਾਇਦ ਉਹ ਚੀਜ਼ ਹਰਕੀਰਤ ਨਹੀਂ ਕਰ ਸਕਦੇ, ਉਹਨਾਂ ਨੂੰ ਪਤਾ ਹੋਊਗਾ ਵੀ।
ਨਾ, ਸਗੋਂ ਇਹਨਾਂ ਨੇ ਤਾਂ ਨਾ ਭੈਣ ਜੀ ਦੱਸਦੇ ਸੀ ਇੱਕ ਵਾਰੀ, ਕਹਿੰਦੇ ਇੱਧਰੋਂ ਜਿਹੜੇ ਨਵੇਂ ਬੱਚੇ ਜਾਂਦੇ ਆ, ਕੋਈ ਕੁੜੀਆਂ, ਖਾਸ ਕਰਕੇ ਕੁੜੀਆਂ, ਤੇ ਇਹਨਾਂ ਨੇ ਬੜੇ ਬੱਚਿਆਂ ਨੂੰ ਉੱਥੇ ਆਪਣੇ ਘਰ ਪਹਿਲਾਂ ਠਹਿਰਾਇਆ।
ਹਾਂ। ਹੂੰ।
ਇਹ ਕਹਿੰਦੇ ਹੁੰਦੇ ਆ ਵੀ ਮੇਰੇ ਨਾਲੋਂ ਮੇਰੇ ਹਸਬੈਂਡ ਜ਼ਿਆਦਾ ਦਿਆਨਤਦਾਰੀ ਦਿਖਾਉਂਦੇ ਨੇ ਇਸ ਮਾਮਲੇ 'ਚ, ਤੇ ਕਹਿੰਦੇ ਵੀ ਕਿਉਂਕਿ ਅਸੀਂ ਉਹ ਚੀਜ਼ਾਂ ਦੇਖੀਆਂ ਹੋਈਆਂ ਨੇ ਕਿ ਬੱਚੇ ਇਕੱਲੇ, ਅਸੀਂ ਤਾਂ ਪਰਿਵਾਰ ਨਾਲ ਆਏ ਸੀ, ਤੇ ਜਿਹੜੇ ਬੱਚੇ ਇਕੱਲੇ ਆਉਂਦੇ ਆ ਉਹਨਾਂ ਲਈ ਕਿੰਨਾ ਔਖਾ।
ਹਾਂ।
ਤੇ ਕਹਿੰਦੇ ਮੈਂ ਪਰ ਇਹ ਹੈ, ਕਹਿੰਦੇ ਪਰ ਇੱਕ ਗੱਲ ਇਹ ਹੈ ਕਿ ਜਿਨ੍ਹਾਂ ਨੂੰ ਵੀ ਅਸੀਂ ਠਹਿਰਾਇਆ ਉਹ ਬਾਅਦ 'ਚੋਂ ਕਦਰ ਨਹੀਂ ਕਰਦੇ, ਗੁਣ ਨਹੀਂ ਜਾਣਦੇ ਲੋਕ, ਇਹ ਬੜੀ ਛੇਤੀ ਭੁੱਲ ਜਾਂਦੇ ਆ।
ਹੂੰ। ਹਾਂ, ਇਹ ਚੀਜ਼ ਵੀ।
ਤੇ ਦੂਜੀ ਗੱਲ ਜਿਹੜੇ ਆਪਣੀ ਕਮਿਊਨਿਟੀ ਦੇ ਖਾਸ ਕਰਕੇ ਉਹ ਬੜੀ ਛੇਤੀ ਪੈਰ ਛੱਡਦੇ ਆ, ਕਈ ਬਹੁਤ ਗਿਣਤੀ ਇਹੋ ਜਿਹੇ ਆ, ਆਪਦਾ ਟਾਈਮ ਭੁੱਲ ਜਾਂਦੇ ਆ, ਫਿਰ ਉਹਨਾਂ ਦੀਆਂ ਗੱਲਾਂ ਸੁਣਨ ਵਾਲੀਆਂ ਹੁੰਦੀਆਂ।
ਹੂੰ। ਹੂੰ।
ਤੇ ਪਰ ਇੱਥੇ ਜਿਵੇਂ ਇਸ ਕਿਤਾਬ 'ਚ ਇਹਨਾਂ ਨੇ ਜ਼ਿਕਰ ਕੀਤਾ ਹਰਕੀਰਤ ਭੈਣ ਜੀ ਨੇ, ਵੀ ਇਹਨਾਂ 'ਚ ਦੇਖੋ ਪੇਸ਼ੈਂਸ ਕਿੰਨੀ, ਉਹ ਜੁਰਾਬਾਂ ਵਾਲੀ ਗੱਲ ਹੀ ਸੁਣ ਕੇ ਮੈਂ ਤਾਂ ਕੋਈ ਨਾ ਕੋਈ ਜਵਾਬ ਜ਼ਰੂਰ ਦਿੰਦੀ ਮੈਂ ਹੁੰਦੀ ਇਹਨਾਂ ਦੀ ਥਾਂ 'ਤੇ, ਪਰ ਕਹਿੰਦੇ ਮੈਂ ਚੁੱਪ ਰਹੀ, ਤੇ ਪਰ ਮੇਰੇ ਬੱਚਿਆਂ ਨੇ ਉਹਦੇ ਬੱਚਿਆਂ ਤੋਂ ਜ਼ਿਆਦਾ ਪੜ੍ਹ ਕੇ, ਚੰਗੀਆਂ ਪੜ੍ਹਾਈਆਂ ਡਾਕਟਰੀਆਂ ਕਰਕੇ ਬਸ ਉਸ ਤਰ੍ਹਾਂ ਜਵਾਬ ਦਿੱਤਾ, ਜਿਵੇਂ ਆਪਾਂ ਕਹਿੰਦੇ ਹੁੰਦੇ ਕਿ ਪ੍ਰੈਕਟੀਕਲੀ ਜਵਾਬ ਦਿਓ।
ਹੂੰ। ਹੂੰ। ਹਾਂ, ਵੀ ਤੁਸੀਂ ਕਿਸੇ ਨਾਲ ਮੂੰਹ ਨਾਲ ਨਾ ਲੜੋ, ਤੁਸੀਂ ਆਪਦੇ ਕੰਮ ਨਾਲ ਬੰਦੇ ਨੂੰ ਜਵਾਬ ਦਿਓ, ਹਨਾ।
ਹੂੰ। ਹਾਂ। ਹੂੰ।
ਮੈਨੂੰ ਤਾਂ ਵੈਸੇ ਵੀ ਅਸੀਂ ਵੀ ਇੱਕ ਪਿੱਛੇ ਜਿਹੇ ਪ੍ਰੋਗਰਾਮ ਕੀਤਾ ਸੀ, ਉਹਦੇ 'ਚ ਵੀ ਮੈਂ ਇਹੀ ਗੱਲ ਕਹੀ ਸੀ ਵੀ ਜਦੋਂ ਨਾ ਸਾਰੀ ਦੁਨੀਆ ਜ਼ੋਰ ਲਾ ਰਹੀ ਹੁੰਦੀ ਆ ਵੀ ਤੁਸੀਂ ਕਦੋਂ ਡਿੱਗੋ, ਉਦੋਂ ਮੈਨੂੰ ਲੱਗਦਾ ਤੁਹਾਡੇ 'ਚ ਸਾਰੀ ਦੁਨੀਆ ਨਾਲੋਂ ਹੀ ਵੱਧ ਜ਼ੋਰ ਹੋਣਾ ਚਾਹੀਦਾ ਵੀ ਮੈਂ ਖੜ੍ਹੇ ਕਿਵੇਂ ਰਹਿਣਾ, ਹੈ ਨਾ।
ਹੂੰ। ਖੜ੍ਹੇ ਕਿਵੇਂ ਰਹਿਣਾ, ਬਿਲਕੁਲ।
ਉਹ ਚੀਜ਼ਾਂ ਨੇ, ਚਾਹੇ ਤੁਸੀਂ ਜੋ ਮਰਜ਼ੀ ਸਿੱਖ ਲਓ। ਕਈ ਵਾਰੀ ਅਸੀਂ ਕਿਸੇ ਦੀ ਛੋਟੀ ਜਿਹੀ ਚੀਜ਼ ਤੋਂ ਵੀ ਪ੍ਰਭਾਵਿਤ ਹੋ ਕੇ ਅਸੀਂ ਕਹਿੰਦੇ ਹਾਂ ਵੀ ਯਾਰ ਮੈਨੂੰ ਬਹੁਤ ਦੁਖੀ ਹੋ ਗਿਆ, ਮੈਂ ਤਾਂ ਕੁਛ ਨਹੀਂ ਕਰ ਸਕਦਾ। ਕਈ ਵਾਰੀ ਕਿੰਨਾ ਕੁਛ ਝੱਲ ਕੇ ਵੀ ਅਸੀਂ ਖੜ੍ਹੇ ਰਹਿੰਦੇ ਹਾਂ।
ਬਿਲਕੁਲ।
ਉਹ ਸੁਭਾਅ ਇਹਨਾਂ ਦਾ ਹੈਗਾ, ਇਹ ਚੀਜ਼ ਤੋਂ ਪਤਾ ਲੱਗਦਾ। ਫਿਰ ਦੇਖੋ ਕਿੰਨੇ ਅਣਮੰਨੇ ਨਾਲ ਉਹ ਮਨ ਨਾਲ ਉਹਨਾਂ ਨੇ ਕਿੰਨੇ ਤਰ੍ਹਾਂ ਦੇ ਕੰਮ ਕੀਤੇ ਹਨਾ।
ਬਿਲਕੁਲ, ਬਹੁਤ ਟਫ ਲਾਈਫ ਸੀ।
ਟੀਚਰ ਸੀਗੇ ਉਹ, ਫਿਰ ਵੀ ਉਹਨਾਂ ਨੇ ਕਦੀ ਕਿਤੇ ਕੰਮ ਕੀਤਾ। ਬਿਲਕੁਲ।
ਹੁਣ ਜਿਵੇਂ ਆਪਾਂ, ਮੇਰੇ ਤੇ ਉਹਨਾਂ ਦਾ ਪਤਾ ਕੀ ਪ੍ਰਭਾਵ ਹੈ ਕਿ ਬਹੁਤ ਰਾਇਲ ਫੈਮਿਲੀ ਦੇ ਆ। ਹੁਣ ਜਿਵੇਂ ਆਉਂਦੇ ਆ ਇੱਧਰ ਹਨਾ, ਆਉਂਦੇ ਆ ਪਾਕਿਸਤਾਨ 'ਚ, ਉਹਨਾਂ ਦੇ ਕਈ ਚੱਕਰ ਲੱਗ ਗਏ, ਤੇ ਇੱਧਰ ਆਉਂਦੇ ਆ ਆਪਣਾ ਕਿਤਾਬਾਂ ਨੂੰ ਲੈ ਕੇ ਉਹਨਾਂ ਦੇ ਪ੍ਰੋਗਰਾਮ ਹੁੰਦੇ ਆ।
ਹੂੰ
ਵੈਸੇ ਵੀ ਮੈਨੂੰ ਲੱਗਦਾ ਹੁੰਦਾ ਕਿ ਬੜੀ ਰਾਇਲ ਫੈਮਿਲੀ ਆ, ਬੜਾ ਅੱਛਾ ਲਾਈਫ ਸਟਾਈਲ ਆ, ਪਰ ਇੱਕ ਇਹੋ ਜਿਹੀ ਫੈਮਿਲੀ ਤੋਂ ਜਾ ਕੇ ਉੱਥੇ ਫਿਰ ਕਿੰਨਾ ਹਾਲਾਤਾਂ 'ਚ ਰਹਿਣਾ, ਇਹ ਬਹੁਤ ਵੱਡੀ ਗੱਲ ਆ, ਹੈ ਨਾ।
ਹੂੰ ਹੂੰ
ਇੱਕ ਆਮ ਸਧਾਰਨ ਘਰ 'ਚੋਂ ਜਾ ਕੇ ਬੱਚੇ ਉੱਥੇ ਜਾਂਦੇ, ਉਹਨਾਂ ਲਈ ਕੋਈ ਨਵੀਂ ਗੱਲ ਨਹੀਂ ਹੁੰਦੀ ਉਹਨਾਂ ਨੂੰ, ਪਰ ਇਹੋ ਜਿਹੀ ਫੈਮਿਲੀ 'ਚੋਂ ਜਾ ਕੇ ਇੰਨੇ ਪੜ੍ਹੇ ਲਿਖੇ, ਅੱਛੀਆਂ ਨੌਕਰੀਆਂ 'ਤੇ, ਹੈ ਨਾ, ਅਤੇ ਉੱਥੇ ਜਾ ਕੇ ਫਿਰ ਤੁਸੀਂ ਕਿਸੇ ਦੇ ਅਧੀਨ ਕੰਮ ਕਰ ਰਹੇ ਹੋ, ਬੇਸਮੈਂਟ 'ਚ ਰਹਿ ਰਹੇ ਹੋ, ਅਤੇ ਤੁਹਾਨੂੰ ਕਹਿੰਦੇ ਮੈਂ ਖਰਚੇ, ਮੈਨੂੰ ਪਤਾ ਵੀ ਨਹੀਂ ਸੀ ਹੁੰਦਾ ਇੰਡੀਆ ਮੇਰੇ ਪਰਸ 'ਚ ਕਿੰਨੇ ਪੈਸੇ ਹੈ, ਨਹੀਂ ਕਦੇ ਗਿਣੇ ਨਹੀਂ, ਅਤੇ ਉੱਥੇ ਕਹਿੰਦੇ ਮੈਂ ਇਕੱਲੀ ਇਕੱਲੀ ਚੀਜ਼ ਦਾ ਹਿਸਾਬ ਲਿਖਦੀ ਸੀ।
ਹੂੰ ਹੂੰ
ਅਤੇ ਇਹ ਜਿਹੜੀ ਕਿਤਾਬ ਆ ਇੰਜ ਪਰਦੇਸਣ ਹੋਈ, ਅਤੇ ਬਹੁਤ ਸੋਹਣਾ ਮਤਲਬ ਢੁੱਕਦਾ ਵੀ ਇਹਨਾਂ ਨੇ ਜਾ ਕੇ ਉੱਥੇ ਕਿਸ ਤਰ੍ਹਾਂ, ਇੱਥੋਂ ਕਿਵੇਂ ਗਏ ਅਤੇ ਉੱਥੇ ਕਿੱਦਾਂ, ਮਤਲਬ ਝੰਜੋੜ ਕੇ ਰੱਖ ਦਿੰਦੀ ਹੈ ਕਿਤਾਬ ਤੁਹਾਨੂੰ।
ਹੂੰ। ਮੈਂ ਨਾ ਤੁਹਾਡੀ ਆਹ ਗੱਲ ਯਾਦ ਕਰਕੇ ਮੈਨੂੰ ਇੱਕ ਗੱਲ ਯਾਦ ਆ ਗਈ। ਇੱਕ ਭਾਜੀ ਹੁੰਦੇ ਸੀ ਕਮਲਜੀਤ, ਹੁਣ ਉਹ ਹੈ ਨਹੀਂ ਗੇ ਫੇਸਬੁੱਕ ਤੇ, ਪਤਾ ਨਹੀਂ ਕਿੱਧਰ ਚਲੇ ਗਏ। ਉਹ ਇੱਥੋਂ ਉਹਨਾਂ ਦੀ ਬੈਕਗਰਾਉਂਡ ਬਹੁਤ ਵਧੀਆ ਸੀ, ਉਹਨਾਂ ਦੇ ਫਾਦਰ ਗਜ਼ਟਡ ਆਫੀਸਰ ਸੀਗੇ। ਤੇ ਉਹ ਕਹਿੰਦੇ ਵੀ ਜਦੋਂ ਮੈਂ ਆਪਣੀ ਫੈਮਿਲੀ ਨਾਲ ਕੈਨੇਡਾ ਗਿਆ, ਉਹਨਾਂ ਦੇ ਬੱਚੇ ਛੋਟੇ ਛੋਟੇ ਸੀ ਜਦੋਂ PR ਹੋ ਕੇ, ਕਹਿੰਦੇ ਵੀ ਇੱਕ ਮੈਟ ਹੁੰਦਾ ਸੀ, ਅਸੀਂ ਉਹਨੂੰ ਡਾਈਨਿੰਗ ਟੇਬਲ ਕਹਿੰਦੇ ਹੁੰਦੇ ਸੀਗੇ। ਤੇ ਅਸੀਂ ਜਦੋਂ ਸ਼ਾਮ ਨੂੰ ਰੋਟੀ ਖਾਣੀ, ਬੇਸਮੈਂਟ 'ਚ ਰਹਿੰਦੇ ਸੀ, ਬੱਚਿਆਂ ਨੂੰ ਕਹਿਣਾ ਡਾਈਨਿੰਗ ਟੇਬਲ ਲੈ ਆਓ ਜਾ ਕੇ, ਹਨਾ। ਤੇ ਕਹਿੰਦੇ ਇੱਕ ਦਿਨ ਇੱਦਾਂ ਹੀ ਉਹ ਜਦੋਂ ਅਸੀਂ ਸ਼ਾਮ ਦੀ ਰੋਟੀ ਖਾਣ ਲੱਗੇ, ਸਾਨੂੰ ਮੈਟ ਨਹੀਂ ਲੱਭਿਆ। ਮੈਂ ਆਪਣੀ ਵਾਈਫ ਨੂੰ ਕਿਹਾ ਵੀ ਉਹ ਮੈਟ ਕਿੱਥੇ ਆ? ਨਾ ਨਾ ਕਹਿੰਦੇ, ਮੈਂ ਕਿਹਾ ਵੀ ਡਾਈਨਿੰਗ ਟੇਬਲ ਕਿੱਥੇ ਆ? ਕਹਿੰਦੇ ਉਹ ਕਹਿੰਦੇ ਵੀ ਉਹ ਅੱਜ ਧੋ ਕੇ ਸੁੱਕਣਾ ਪਾਇਆ ਹੋਇਆ, ਹਨਾ। ਤੇ ਮਤਲਬ ਦੱਸ ਤਾਂ ਉਹ ਚੀਜ਼ ਰਹੇ ਸੀ, ਪਰ ਮੈਂ ਉੱਥੇ ਸੋਚ ਰਹੀ ਸੀ, ਮੈਂ ਜਦੋਂ ਉਹਨੂੰ ਜਿਵੇਂ ਜਿਵੇਂ ਉਹ ਚੀਜ਼ ਨੂੰ ਪੜ੍ਹਿਆ, ਮੈਂ ਕਿਹਾ ਹਾਏ, ਜੇ ਭਰੇ ਘਰਾਂ ਚੋਂ ਨਿਕਲ ਕੇ ਤੁਹਾਨੂੰ ਕਦੇ ਜ਼ਿੰਦਗੀ 'ਚ ਇਹੋ ਜਿਹੀ ਜ਼ਿੰਦਗੀ 2 ਸਾਲ ਵੀ ਦੇਖਣੀ ਪੈ ਜਾਵੇ ਤਾਂ ਕਿੰਨਾ ਔਖਾ ਬੰਦੇ ਲਈ, ਹਨਾ।
ਬਹੁਤ ਔਖਾ।
ਵੀ ਸ਼ਾਇਦ ਤੁਸੀਂ ਜੇ ਇੱਥੇ ਵੀ ਸੰਘਰਸ਼ ਕਰ ਰਹੇ ਹੋ, ਫਿਰ ਤੁਹਾਨੂੰ ਜਾ ਕੇ ਕਰਨਾ ਸੌਖਾ ਏ, ਪਰ ਜੇ ਇੱਥੇ ਤੁਹਾਡੇ ਕੋਲ ਸਾਰਾ ਕੁਛ ਆ, ਪਤਾ ਨਹੀਂ ਕਿਹੜੀ ਸੋਚ ਆ ਜਿਹੜੀ ਸਾਨੂੰ ਫਿਰ ਵੀ ਖਿੱਚ ਕੇ ਲੈ ਜਾਂਦੀ ਹੈ।
ਹੂੰ
ਜਿਵੇਂ ਉਹਨਾਂ ਨੇ ਵੀ ਕਿਹਾ ਵੀ ਹਰ ਰੋਜ਼ ਦੇ ਹੁੰਦੇ ਐਕਸੀਡੈਂਟ, ਇੱਥੇ ਇੰਨੀ ਕਰਪਸ਼ਨ, ਹਨਾ, ਚੰਗੀ ਤਰ੍ਹਾਂ ਇਲਾਜ ਨਾ ਮਿਲਣੇ, ਇਹ ਸਾਰੀਆਂ ਚੀਜ਼ਾਂ ਸਾਨੂੰ ਉੱਧਰ ਖਿੱਚ ਕੇ ਲੈ ਕੇ ਗਈਆਂ, ਜਿਹਨੂੰ ਆਪਾਂ ਆਮ ਨੋਰਮਲੀ ਆਪਾਂ ਸੋਸ਼ਲ ਸਿਕਿਉਰਿਟੀ ਕਹਿ ਦਿੰਦੇ ਹਾਂ।
ਹੂੰ ਹੂੰ ਹੂੰ
ਤੇ ਵੀ ਉਹਨਾਂ ਦੀ ਜਾਣ ਦੀ ਵੀ ਵਜ੍ਹਾ ਉਹੀ ਸੀ, ਪਰ ਜਾ ਕੇ ਜ਼ਿੰਦਗੀ 'ਚ ਜਿਹੜਾ ਕੁਛ ਦੇਖਿਆ ਉਹ ਤਾਂ ਚਲੋ ਰੱਬ ਦੀ ਮਿਹਰ ਵੀ ਉਹ 4-5 ਸਾਲ 'ਚ ਸੈੱਟ ਹੋ ਗਏ। ਉਹਨਾਂ ਦੇ ਹਸਬੈਂਡ ਨੇ ਵੈਟਰਨਰੀ ਡਾਕਟਰ ਦਾ ਲਾਇਸੈਂਸ ਲਿਆ, ਉਹਨਾਂ ਨੇ ਆਪ ਮਤਲਬ ਅੱਗੇ ਮਿਹਨਤ ਕੀਤੀ, ਟੀਚਿੰਗ ਲਾਇਸੈਂਸ ਮਿਲ ਗਿਆ ਉਹਨਾਂ ਨੂੰ, ਹਨਾ। ਪਰ ਜੇ ਕਿਤੇ ਆਪਾਂ ਜੇ ਇਹੀ ਜ਼ਿੰਦਗੀ ਆਪਾਂ ਸੋਚੀਏ ਵੀ ਜਿਹੜੇ ਲੋਕ ਵੈਸੇ ਵਧੀਆ ਚੰਗੇ ਪਰਿਵਾਰਾਂ 'ਚੋਂ ਨੇ ਪਰ ਪੜ੍ਹੇ ਲਿਖੇ ਨਹੀਂ, ਉਹਨਾਂ ਕੋਲ ਕੋਈ ਸਕਿੱਲ ਨਹੀਂ, ਉਹ ਤਾਂ ਸਾਰੀ ਉਮਰ ਜਾ ਕੇ ਉੱਧਰ ਫੈਕਟਰੀਆਂ 'ਚ ਲੇਬਰ ਕਰਦੇ ਨੇ, ਹਨਾ, ਵੀ ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਆ।
ਹੂੰ
ਮੇਰੇ ਖੁਦ ਦੇ ਮਾਸੀ ਮਾਸੜ ਜੀ ਇੱਥੇ 40 ਸਾਲ ਸਰਪੰਚ ਰਹੇ ਲਗਾਤਾਰ, ਹਨਾ, 30-35 ਸਾਲ। ਤੇ ਉਹ ਮਾਸੀ ਮੇਰੇ ਜਦੋਂ ਗਏ, ਪਹਿਲਾਂ ਮਾਸੀ ਜੀ ਦੀ ਬੇਟੀ ਗਈ, ਫਿਰ ਸਾਰੀ ਫੈਮਿਲੀ ਨਾਲ ਚਲੀ ਗਈ।
ਤੇ ਮੇਰੇ ਮਾਸੀ ਕਹਿੰਦੇ ਵੀ ਮੈਂ ਚੱਪਲਾਂ ਦੀ ਫੈਕਟਰੀ 'ਚ ਕੰਮ ਕਰਦੇ ਸੀਗੇ, ਉਹ ਪੈਕ ਕਰਦੇ ਸੀਗੇ ਉੱਥੇ ਚੱਪਲਾਂ। ਕਹਿੰਦੇ ਮੈਂ ਸੋਚਿਆ ਕਰਾਂ ਵੀ ਕੋਈ ਕਹਿੰਦਾ ਉਹ ਫਲਾਣੇ ਸਰਦਾਰ ਦੀ ਧੀ ਉੱਥੇ ਚੱਪਲਾਂ ਪੈਕ ਕਰਦੀ ਆ, ਹਨਾ, ਵੀ ਇੱਥੇ ਅਸੀਂ ਕੰਮ ਵਾਲੀਆਂ ਲਾਈਆਂ ਹੋਈਆਂ ਸੀ।
ਹੂੰ
ਦੇਖੋ ਫਿਰ ਵੀ ਚਲੋ ਇੱਕ ਬਣੀ ਜਾਂਦਾ ਲੋਕ ਆਪਦੇ ਨਿਆਣਿਆਂ ਕੋਲ, ਪਰ ਮੈਨੂੰ ਲੱਗਦਾ ਹੁੰਦਾ ਕਿ ਉਹ ਪਲ ਬੰਦਾ ਸਾਰੀ ਉਮਰ ਨਹੀਂ ਭੁੱਲਦਾ ਹੋਣਾ ਆਪਣੇ ਅੰਦਰੋਂ, ਹਨਾ।
ਹੂੰ। ਨਹੀਂ ਭੁੱਲਦਾ। ਇਹਦੇ 'ਚ ਵੀ ਜਿਵੇਂ ਹੁਣ ਭਾਜੀ ਕੁਲਦੀਪ ਇੱਧਰ ਸੀਗੇ, ਵੈਟਰਨਰੀ ਡਾਕਟਰ ਸੀਗੇ ਤੇ ਹਾਂ, ਜਦੋਂ ਸਿਕਿਉਰਿਟੀ ਦਾ ਕਹਿੰਦੇ ਮੈਂ ਕੀਤਾ ਤੇ ਡਿਊਟੀ ਕਰਦਾ ਸੀ, ਤਾਂ ਕਹਿੰਦੇ ਮੈਨੂੰ ਆਪਦੇ ਪਿੰਡ ਵਾਲਾ ਚੌਂਕੀਦਾਰ ਯਾਦ ਆਉਂਦਾ ਸੀ, ਜਿਹਨੂੰ ਕਹਿ ਦਈਦਾ ਸੀਗਾ ਵੀ ਕੀ ਗੱਲ ਰਾਤ ਤੂੰ ਲੇਟ ਆਇਆ ਜਾਂ ਕਿੱਦਾਂ ਵੀ।
ਹਾਂ, ਉੱਧਰੋਂ ਉਹ ਸਿਕਿਉਰਿਟੀ ਦਾ ਕੰਮ ਕੀਤਾ ਉਹਨਾਂ। ਹੂੰ ਹੂੰ
ਮਤਲਬ ਨਿੱਕੀਆਂ ਨਿੱਕੀਆਂ ਚੀਜ਼ਾਂ ਹਨਾ, ਜਦੋਂ ਤੁਸੀਂ ਨਵੇਂ ਸਿਰੇ ਤੋਂ ਸ਼ੁਰੂ ਕਰਦੇ ਹੋ ਤਾਂ ਇਹ ਬਹੁਤ ਵੱਡੀ ਗੱਲ ਹੁੰਦੀ ਆ। ਤੇ ਮੈਂ ਤਾਂ ਆਪ ਆਪਦੇ ਬੇਟੇ ਨੂੰ ਕਹਿੰਦੀ, ਮੇਰਾ ਬੇਟਾ ਵੀ ਉੱਧਰ ਹੀ ਆ, ਉਹਨੂੰ ਮੈਂ ਕਹਿੰਦੀ ਹੁੰਦੀ ਆ, ਮੈਂ ਕਿਹਾ ਤੂੰ ਆਪਦੇ ਤਜਰਬੇ ਨਾ ਕਦੇ ਲਿਖੀ ਜ਼ਿੰਦਗੀ 'ਚ ਵੀ ਕਿੱਦਾਂ ਕਿੱਦਾਂ, ਕਿਉਂਕਿ ਚਲੋ ਇਹ ਤਾਂ ਰਾਈਟਰ ਨੇ, ਇਹਨਾਂ ਨੇ ਲਿਖਿਆ, ਸਟੂਡੈਂਟਸ ਨੂੰ ਖੁਦ ਵੀ ਕਿ ਉਹ ਕੀ ਫੇਸ ਕਰ ਰਹੇ ਨੇ ਆਪ ਹਨਾ, ਕਿਹੋ ਜਿਹੀ ਲਾਈਫ ਆ, ਜਾਂ ਕਿੰਨਾ ਕੁ ਜਿਹੜੇ ਆਪਾਂ ਹੁਣ ਸੁਣਦੇ ਹਾਂ ਸੋਸ਼ਲ ਮੀਡੀਆ 'ਤੇ ਵੀ ਕੁੜੀਆਂ ਇੱਦਾਂ ਕਰਦੀਆਂ, ਮੁੰਡੇ ਵੀ, ਇਹ ਕਿੰਨੀ ਕੁ ਸੱਚਾਈ ਹੈ ਤੇ ਕਿੱਥੋਂ ਤੱਕ ਇਹ ਗੱਲ ਮਤਲਬ ਸਹੀ ਹੈ ਹਨਾ।
ਹੂੰ। ਹਾਂ ਹਾਂ। ਹੂੰ
ਵੀ ਇੱਦਾਂ ਦਾ ਮੈਂ ਕਿਹਾ ਸੀ ਕੁਛ ਆਪਦਾ ਤੁਸੀਂ ਜ਼ਰੂਰ ਲਿਖਿਆ ਕਰੋ। ਪਰ ਇਹ ਜਿਹੜੀ ਕਿਤਾਬ ਹੈ, ਜਦੋਂ ਬੱਚੇ ਇੱਧਰੋਂ ਜਾਂਦੇ ਆ ਤਾਂ ਉਹਨਾਂ ਦੇ ਲਈ ਇਹ ਬਹੁਤ ਇੱਕ ਰਾਹ ਦਸੇਰੇ ਦਾ ਕੰਮ ਕਰੂਗੀ, ਜ਼ਰੂਰ ਪੜ੍ਹਨ ਵਾਲੀ ਚੀਜ਼ ਹੈ।
ਹੂੰ ਹੂੰ। ਜਿਵੇਂ ਇਹਨਾਂ ਨੇ ਨਾ ਇੱਕ ਇਹਦੇ 'ਚ ਲਿਖਿਆ ਵੀ ਹੋਇਆ, ਪਰ ਇਹਨਾਂ ਨੂੰ ਇੱਕ ਫਾਇਦਾ ਹੋਇਆ ਇਸ ਚੀਜ਼ ਦਾ ਬਾਹਰ ਜਾਣ ਕੇ ਕਿ ਇਹ ਲੇਖਕ ਬਣ ਗਏ। ਮੈਨੂੰ ਲੱਗਦਾ ਹੁਣ ਵਾਲੀਆਂ ਜਿਹੜੀਆਂ ਜਿੰਨੀਆਂ ਵੀ ਕੁੜੀਆਂ ਲਿਖ ਰਹੀਆਂ ਨੇ, ਪਹਿਲੇ ਹੀ ਹੋਣਗੇ ਇਹ ਜਿਨ੍ਹਾਂ ਨੇ 5-6 ਸਾਲ 'ਚ ਲਗਾਤਾਰ ਇੰਨੀਆਂ ਕਿਤਾਬਾਂ ਦੇ ਦਿੱਤੀਆਂ ਤੇ ਸਾਰੇ ਚੰਗੇ ਪੁਰਸਕਾਰ ਇਹਨਾਂ ਨੂੰ ਮਿਲ ਗਏ, ਹਨਾ।
ਹੂੰ ਹੂੰ
ਤੇ ਉਹ ਲਿਖਦੇ ਨੇ ਵੀ ਕਿਵੇਂ ਮੈਂ ਕਵਿਤਾ ਤੋਂ ਸ਼ੁਰੂ ਕੀਤਾ ਸੀਗਾ, ਜੋ ਮੇਰੇ ਮਨ 'ਚ ਆਉਂਦਾ ਸੀ ਉਹ ਕਿਸੇ ਨੂੰ ਦੱਸ ਤਾਂ ਸਕਦੇ ਨਹੀਂ ਸੀ ਤੇ ਉਹ ਲਿਖੀ ਜਾਂਦੇ ਸੀ।
ਹੂੰ
ਫਿਰ ਉਹਨਾਂ ਨੇ ਐਂ ਮਤਲਬ ਹੌਲੀ ਹੌਲੀ ਹੈ ਨਾ ਵਾਰਤਕ ਵੱਲ ਆ ਗਏ। ਤੇ ਉਵੇਂ ਹੀ ਮੈਂ ਕਿਹਾ ਵੀ ਆਪਾਂ ਜਿੰਨੇ ਮਰਜ਼ੀ ਵੱਡੇ ਹੋ ਜਾਈਏ, ਪਰ ਕਈ ਵਾਰੀ ਨਾ ਆਪਾਂ ਮਾਂ ਪਿਓ ਤੋਂ ਨਹੀਂ ਆਪਾਂ ਲੁਕੋ ਸਕਦੇ। ਉਹ ਕਿੰਨੀ ਜਗ੍ਹਾ ਲਿਖਦੇ ਨੇ ਵੀ ਮੈਂ ਫੋਨ ਕਰਦੀ ਸੀ ਆਪਣੇ ਡੈਡੀ ਕੋਲੇ, ਰੋਂਦੀ ਸੀਗੀ, ਤੇ ਵੀ ਫਿਰ ਉਹ ਕਹਿੰਦੇ ਸੀਗੇ ਮੈਂ ਟਿਕਟ ਭੇਜ ਦਿੰਦਾ, ਤੂੰ ਹੁਣੇ ਹੀ ਆ ਜਾ, ਹੈ ਨਾ।
ਹੂੰ। ਵੀ ਆ ਜਾ, ਹਾਂ ਵਾਪਸ ਆ ਜਾ।
ਤੇ ਵੀ ਆਪਾਂ ਕਿੰਨਾ ਕੁਛ ਆਪਾਂ ਆਪਣੇ ਨਿਆਣਿਆਂ ਸਾਹਮਣੇ ਉਹ ਜਜ਼ਬਾਤ ਲੰਘਾਉਂਦੇ ਹੋਣਗੇ ਵੀ ਕਿਤੇ ਮੇਰੇ ਨਿਆਣੇ ਨਾ ਵੀਕ ਪੈ ਜਾਣ, ਪਰ ਉਹੀ ਜਜ਼ਬਾਤ ਕਿਵੇਂ ਮਾਂ ਪਿਓ ਕੋਲੇ ਜਾ ਕੇ ਡੁੱਲਦੇ ਨੇ, ਹਨਾ। ਕਈ ਤੁਸੀਂ ਵੀ ਸ਼ਾਇਦ ਜ਼ਿੰਦਗੀ 'ਚ ਇਹ ਚੀਜ਼ ਬਹੁਤ ਵਾਰ ਮਹਿਸੂਸ ਕੀਤੀ ਹੋਊਗੀ ਵੀ ਆਪਾਂ ਆਪਣੇ ਮਾਂ ਪਿਓ ਨੂੰ ਨਾ ਕਈ ਵਾਰ ਨੋਰਮਲ ਗੱਲ ਦੱਸਦੇ ਵੀ ਅੱਖਾਂ ਭਰ ਆਉਂਦੇ ਹਾਂ, ਤੇ ਅਸਲ 'ਚ ਜ਼ਿਕਰ ਉਹ ਕਿਸੇ ਹੋਰ ਤਕਲੀਫ ਦਾ ਹੁੰਦਾ ਹੈ ਨਾ, ਤੇ ਤੁਹਾਡੇ ਮਾਂ ਪਿਓ ਤੁਹਾਡੀ ਗੱਲ ਨਹੀਂ ਸੁਣ ਰਹੇ ਹੁੰਦੇ, ਉਹ ਤੁਹਾਡੀਆਂ ਅੱਖਾਂ ਦੇ ਪਾਰ ਦੇਖ ਲੈਂਦੇ ਆ ਵੀ ਤੂੰ ਕਿਸ ਚੀਜ਼ ਬਾਰੇ ਗੱਲ ਕਰਨੀ ਹੈ ਨਾ।
ਹੂੰ ਹੂੰ, ਬਿਲਕੁਲ। ਉਹ ਹਾਂ ਮਹਿਸੂਸ ਕਰ। ਇੱਕ ਵਾਰੀ ਮੇਰੇ ਮੰਮੀ ਨੇ ਵੀ ਮੈਨੂੰ ਕਿਸੇ ਗੱਲ 'ਤੇ ਕਿਹਾ, ਮੈਂ ਕੋਈ ਗੱਲ ਦੱਸਦੀ ਸੀਗੀ, ਉਹ ਗੱਲ ਇੱਦਾਂ ਦੀ ਸੀ ਕਿ ਉਹਦੇ 'ਚ ਕੋਈ ਵੀ ਔਰਤ ਛੇਤੀ ਛੇਤੀ ਡੋਲ ਜਾਂਦੀ ਆ, ਘਬਰਾ ਜਾਂਦੀ ਆ, ਅਪਸੈਟ ਹੋ ਜਾਂਦੀ ਆ।
ਹੂੰ
ਤੇ ਮੰਮੀ ਮੈਨੂੰ ਸਮਝਾਉਣ ਲੱਗੇ ਤੇ ਅੱਗੋਂ ਮੈਂ ਮੰਮੀ ਨੂੰ ਸਮਝਾਉਣ ਲੱਗ ਗਈ, ਤੇ ਮੈਨੂੰ ਮੰਮੀ ਕਹਿੰਦੇ ਵੀ ਤੂੰ ਇੰਨੀ ਸਿਆਣੀ ਕਦੋਂ ਕੁ ਦੀ ਹੋ ਗਈ।
ਹੂੰ।
ਕਈ ਵਾਰ ਇਹੋ ਜਿਹਾ ਟਾਈਮ ਵੀ ਆ ਜਾਂਦਾ।
ਸਹੀ ਗੱਲ ਹੈ। ਤੁਸੀਂ ਇੱਕ ਵਾਰ ਮੈਨੂੰ ਪੁੱਛਿਆ ਸੀ ਨਾ ਕਿ ਤੂੰ ਬਈ ਹੁਣੀ ਇੰਨੀ ਸਿਆਣੀ ਆ ਕਿ ਤੂੰ ਛੋਟੀ ਹੁੰਦੀ ਹੋਈ ਇੰਨੀ ਸਿਆਣੀ ਸੀਗੀ।
ਤੇ ਮੈਂ ਹਾਂ, ਤਜਰਬੇ।
ਤਜਰਬੇ ਬੋਲਦੇ ਆ ਬੀਬਾ, ਤਜਰਬੇ ਜ਼ਿੰਦਗੀ ਦੇ।
ਉਹ ਮੈਂ ਸੋਚਣਾ ਵੀ ਮੈਨੂੰ ਉਦੋਂ ਇੱਕ ਯਾਦ ਆਇਆ ਜਦੋਂ ਤੁਸੀਂ ਇੱਕ ਦਿਨ ਮੈਨੂੰ ਇਹ ਗੱਲ ਪੁੱਛੀ, ਜਦੋਂ ਮੇਰੇ ਮੰਮੀ ਮਤਲਬ ਸੀਗੇ ਹੈ ਨਾ, ਮੇਰੇ ਨਾਨੀ ਬਹੁਤ, ਮੰਮੀ ਛੋਟੀ ਉਮਰ 'ਚ ਸੀਗੇ ਜਦੋਂ ਮੇਰੇ ਨਾਨੀ ਦੀ ਡੈਥ ਹੋ ਗਈ ਹੈ ਨਾ, ਤਾਂ ਉਹ ਸਾਡੇ ਨਾ ਘਰੇ ਬਾਹਰ ਇੱਕ ਚੁਬੱਚਾ ਹੁੰਦਾ ਸੀ, ਮੰਮੀ ਨੇ ਉੱਥੇ ਬਹਿ ਕੇ ਕੱਪੜੇ ਧੋਇਆ ਕਰਨੇ ਤੇ ਉਹਨਾਂ ਨੇ ਨਾ ਮੇਰੇ ਨਾਲ ਐਂ ਗੱਲਾਂ ਕਰਿਆ ਕਰਨੀਆਂ ਵੀ ਜਿਵੇਂ ਮੈਂ ਉਹਨਾਂ ਤੋਂ ਵੀ 10 ਸਾਲ ਵੱਡੀ ਉਮਰ ਦੀ ਹਾਂ।
ਹੂੰ
ਉਹਨਾਂ ਨੇ ਮੈਨੂੰ ਆਪਣੀਆਂ, ਮੇਰੀ ਇਸ ਭੈਣ ਹੋਸਟਲ 'ਚ ਪੜ੍ਹਦੀ ਸੀ, ਉਹਨਾਂ ਨੇ ਮੇਰੇ ਨਾਲ ਨਾ ਉਹ ਸਾਰੀਆਂ ਗੱਲਾਂ ਕਰੀ ਜਾਣੀਆਂ ਵੀ ਜਿਵੇਂ ਘਰੇ ਕੀ ਹੋਇਆ, ਫਲਾਣੇ ਨੇ ਉਹਨਾਂ ਨੂੰ ਕੀ ਕਿਹਾ, ਉਹ ਪਿੰਡ ਜਾਂਦੇ ਨੇ ਤਾਂ ਉਹਨਾਂ ਨੂੰ ਕਿਵੇਂ ਵੀ ਉਹਨਾਂ ਦੀ ਮੰਮੀ ਨਹੀਂ ਹੈਗੀ ਹੈ ਨਾ। ਮੈਂ ਹੁਣ ਜਦੋਂ ਉਹ ਚੀਜ਼ਾਂ ਲਿਖਦੀ ਹਾਂ, ਮੈਨੂੰ ਐਂ ਲੱਗਦਾ ਵੀ ਮੇਰੀ ਮਾਂ ਮੈਨੂੰ 10 ਸਾਲ ਦੀ ਨੂੰ ਸਮਝਦਾਰ ਸਮਝਦੀ ਸੀਗੀ ਹੈ ਨਾ।
ਹੂੰ
ਅਤੇ ਮੈਨੂੰ ਲੱਗਦਾ ਵੀ ਜਿਨ੍ਹਾਂ ਕੋਲ ਮਾਵਾਂ ਨਹੀਂ ਹੈਗੀਆਂ ਢਿੱਡ ਫਰੋਲਣ ਨੂੰ, ਉਹਨਾਂ ਦੀ ਜ਼ਿੰਦਗੀ ਵੀ ਬਹੁਤ ਔਖੀ ਆ ਨਾ।
ਬਿਲਕੁਲ।
ਅਤੇ ਇਹ ਇੱਕ ਮਤਲਬ ਚੰਗੀ ਚੀਜ਼ ਇਹਨਾਂ ਨਾਲ ਇਹ ਹੋਈ ਵੀ ਇਹ ਲੇਖਕ ਬਣ ਗਏ, ਅਤੇ ਦੂਜੀ ਚੀਜ਼ ਇਹ ਆ ਕਿ ਹੁਣ ਸ਼ਾਇਦ ਜਦੋਂ ਇਹ ਆਪਦੇ ਬੱਚੇ ਦੇ ਜਾਣ ਤੋਂ ਬਾਅਦ ਕੋਈ ਕਿਤਾਬ ਲਿਖਣਗੇ ਹੈ ਨਾ, ਉਹ ਪਤਾ ਨਹੀਂ ਉਹ 'ਚ ਕੀ।
ਨਹੀਂ, ਉਹ ਜਿਸ ਦਿਨ ਮਿਲੇ ਆ, ਕੰਵਰ ਦਾ ਭੋਗ ਸੀਗਾ, ਭੋਗ ਤੋਂ ਬਾਅਦ ਪਤਾ ਨਹੀਂ ਹੁਣ ਮੈਨੂੰ ਇੱਥੇ ਗੱਲ ਕਰਨੀ ਚਾਹੀਦੀ ਹੈ ਕਿ ਨਹੀਂ, ਬੈਠੇ ਅਸੀਂ ਗੱਲਾਂ ਕਰਦੇ ਸੀ ਤਾਂ ਉਹ ਸਾਰਾ ਇੰਸੀਡੈਂਟ ਜਿਵੇਂ ਉਹਨਾਂ ਨੇ ਦੱਸਿਆ ਤਾਂ ਨਾ ਮੇਰੇ ਜਿੰਨੀਆਂ ਵੀ ਅਸੀਂ ਬੈਠੀਆਂ ਸੀ ਆਲੇ ਦੁਆਲੇ ਸੁਣ ਕੇ ਨਾ ਲੂੰ ਕੰਡੇ ਖੜੇ ਹੋ ਗਏ ਸੀ ਕਿ ਕਿਸ ਤਰ੍ਹਾਂ ਉਹ ਸਾਰਾ ਉਹਨਾਂ ਨੇ ਸਾਨੂੰ ਦੱਸਿਆ।
ਹਾਂ। ਹੂੰ
ਤੇ ਮੈਨੂੰ ਲੱਗਦਾ ਵੀ ਉਹ ਲਿਖਣਗੇ ਇਸ ਚੀਜ਼ ਨੂੰ, ਕਿਉਂਕਿ ਇਹ ਦੁੱਖ ਇੰਨਾ ਮਤਲਬ ਇਹੋ ਜਿਹਾ ਦੁੱਖ ਹੈ ਮਾਂ ਬਾਪ ਲਈ ਹੈ ਨਾ, ਇਹਦੇ ਲਈ ਕੋਈ ਧਰਵਾਸ ਹੀ ਨਹੀਂ ਬਣਿਆ।
ਹੂੰ
ਤੇ ਪਰ ਇਹ ਹੈ ਕਿ ਜਿਹਦੇ ਕੋਲ ਕਲਮ ਹੈਗੀ ਆ ਉਹ ਆਪਦਾ ਹਰ ਦੁੱਖ ਨੂੰ ਉਹਨਾਂ ਨੂੰ ਸਾਂਭਣਾ ਆਉਂਦਾ, ਕਲਮ ਦੇ ਰਾਹੀਂ ਆਪਾਂ ਕਹਿ ਦਿੰਦੇ ਹਾਂ, ਲਿਖਣਗੇ ਮੈਨੂੰ ਲੱਗਦਾ।
ਹੂੰ। ਮੇਰੀ ਇੱਕ ਇਹ ਬਹੁਤ ਵੱਡੀ ਉਹ ਆ ਜਾਂ ਆਦਤ ਕਹਿ ਲਓ, ਭੈੜੀ ਆ ਪਤਾ ਨਹੀਂ ਚੰਗੀ, ਮੈਂ ਕਿਸੇ ਦਾ ਕੋਈ ਤੁਰ ਜੇ ਮੈਂ ਉਹਨੂੰ ਮੈਸੇਜ ਨਹੀਂ ਕਰ ਸਕਦੀ, ਮਤਲਬ ਮੈਂ ਹਾਂ ਕਿ ਕਰ ਨਹੀਂ ਸਕਦੀ।
ਮੈਂ ਵੀ ਨਹੀਂ ਕੀਤਾ, ਮੈਂ ਹਰਕੀਰਤ ਭੈਣ ਜੀ ਨੂੰ ਬਸ ਇੱਕ ਜਾਂ ਦੋ ਵਾਰੀ ਕੋਈ ਸਿੰਪਲ ਜੀ ਕੋਈ ਗੱਲ ਲਿਖੀ ਹੋਣੀ ਹੈ ਮੈਸੇਜ ਤੇ, ਮੈਥੋਂ ਨਹੀਂ ਗੱਲ ਹੁੰਦੀ, ਮੈਨੂੰ ਹੁੰਦਾ ਕੀ ਗੱਲ।
ਹੂੰ। ਤੇ ਜਿਵੇਂ ਹੁਣੇ ਨਾ ਜੱਗੀ ਕੁੱਸਾ ਭਾਜੀ ਨੇ, ਉਹਨਾਂ ਦੀ ਵੀ ਬੇਟੀ ਗਈ ਇਸ ਦੁਨੀਆ ਤੋਂ ਨਾ, ਸੇਮ ਇੰਸੀਡੈਂਟ ਹੋਇਆ ਉਹਨਾਂ ਨਾਲ, ਤੇ ਉਹ ਵੀ ਉਹਨਾਂ ਨੇ ਕਿੰਨੇ ਦਿਨ ਉਹ ਫੇਸਬੁੱਕ 'ਤੇ ਲਿਖਦੇ ਰਹੇ ਵੀ ਮਤਲਬ ਇੱਥੇ ਡਾਕਟਰਾਂ ਨੇ ਉਹਨਾਂ ਨਾਲ ਐਂ ਕੀਤਾ ਹੈ ਨਾ।
ਹਰਚਰਨ ਜੱਗੀ ਕੁਸਾ।
ਤੇ ਉਹ ਮੈਨੂੰ ਉਸ ਤੋਂ ਬਾਅਦ ਉਹਨਾਂ ਨੇ ਤਾਂ ਇੱਕ ਇੰਟਰਵਿਊ ਵੀ ਕੀਤੀ, ਉਹਦੇ 'ਚ ਵੀ ਉਸ ਚੀਜ਼ ਬਾਰੇ ਸਾਰਾ ਕੁਛ ਦੱਸਿਆ, ਪਰ ਮੈਨੂੰ ਐਂ ਲੱਗਿਆ ਵੀ ਹਾਏ ਜਦੋਂ ਇਹ ਬੰਦੇ ਇਹਨਾਂ ਚੀਜ਼ਾਂ 'ਤੇ ਕਿਤਾਬਾਂ ਲਿਖਣਗੇ, ਮੈਨੂੰ ਲੱਗਦਾ ਵੀ ਅਸੀਂ ਤਾਂ ਉਨੇ ਹੌਸਲੇ ਵਾਲੇ ਵੀ ਨਹੀਂ ਵੀ ਉਹ ਕਿਤਾਬਾਂ ਹੀ ਪੜ੍ਹ ਲਈਏ ਹੈ ਨਾ।
ਪੜ੍ਹ ਲਈਏ, ਹਾਂ।
ਅਤੇ ਜਿਨ੍ਹਾਂ ਨਾਲ ਵਾਪਰਦਾ ਉਹਨਾਂ ਨੂੰ ਕਿੰਨਾ ਔਖਾ, ਅਤੇ ਖਾਸ ਕਰਕੇ ਲੇਖਕ ਬੰਦੇ ਨਾਲ, ਜਿਹਨੂੰ ਮਤਲਬ ਮੈਨੂੰ ਐਂ ਲੱਗਦਾ ਵੀ ਕੀੜੀ ਮਾਰਨੀ ਵੀ ਔਖੀ ਲੱਗਦੀ ਹੁੰਦੀ ਹੈ ਨਾ। ਆਪਾਂ ਨੂੰ ਹਰ ਚੀਜ਼, ਕੋਈ ਰੋ ਰਿਹਾ ਹੋਊਗਾ ਕਿਸੇ ਲਈ ਉਹ ਜੋ ਮਰਜ਼ੀ ਰੋਂਦਾ, ਆਪਣੇ ਲਈ ਉਹ ਵੱਖਰੇ ਢੰਗ ਦਾ ਰੋਣਾ ਹੋਊਗਾ, ਆਪਾਂ ਨੂੰ ਉਹ ਵੱਖਰੇ ਢੰਗ ਨਾਲ ਖਿੱਚੂਗੀ ਉਹ ਚੀਜ਼।
ਹੂੰ
ਵੀ ਇਹਨਾਂ ਲਈ ਆਪਣੇ ਬੱਚਿਆਂ ਦਾ ਗਮ ਇਹ ਕਿਵੇਂ ਲਿਖਣਗੇ ਉਸ ਚੀਜ਼ ਨੂੰ, ਮੈਂ ਤਾਂ ਜਦੋਂ ਸੋਚਦੀ ਹਾਂ ਨਾ ਮੈਨੂੰ ਲੱਗਦਾ ਵੀ ਸ਼ਾਇਦ ਬੰਦਾ ਲਿਖ ਦੂ ਪਰ ਅਸੀਂ ਨਹੀਂ ਪੜ੍ਹ ਸਕਾਂਗੇ ਉਸ ਚੀਜ਼ ਨੂੰ।
ਬਹੁਤ ਔਖਾ, ਬਹੁਤ ਔਖਾ ਕੰਮ ਹੈ। ਇੱਕ ਇਸ ਕਿਤਾਬ ਦੇ ਵਿੱਚ ਇਹਨਾਂ ਨੇ, ਚਲੋ ਆਪਾਂ ਹੁਣ ਇਸ ਤੋਂ ਬਿਨਾਂ ਹੋਰ ਗੱਲ ਕਰਦੇ ਹਾਂ ਬਈ ਉਹ ਜਿਹੜਾ ਕਿੱਦਾਂ ਵੀ ਇਹਨਾਂ ਨੇ ਉਹ ਜਦੋਂ ਪੜ੍ਹਾਉਂਦੇ ਸੀਗੇ, ਟੀਚਰ ਸੀਗੇ, ਤੇ ਮਤਲਬ ਕੋਈ ਵਿਗੜਿਆ ਹੋਇਆ ਬੱਚਾ ਇਹਨਾਂ ਦੀ ਕਲਾਸ 'ਚ ਸੀਗਾ, ਤੇ ਕਿਵੇਂ ਇਹਨਾਂ ਨੇ ਟੈਕਲ ਕੀਤਾ, ਕਿਵੇਂ ਉਹਦੀ ਮਾਨਸਿਕਤਾ ਨੂੰ ਫੜਿਆ ਤੇ ਉਹਨੂੰ ਮਤਲਬ ਬਹੁਤ ਵਧੀਆ ਉਹਨੂੰ ਸਿੱਧੇ ਰਾਹ ਪਾਇਆ।
ਹਾਂ। ਹੂੰ
ਤੇ ਫਿਰ ਇਹਨਾਂ ਨੇ ਵੀ ਜਾਣਿਆ ਉਹਦੇ ਨਾਲ ਗੱਲਬਾਤ ਕਰਕੇ ਕਿ ਉਹ ਉਹਦੇ ਪੇਰੈਂਟਸ ਦਾ ਆਪਸ 'ਚ ਸਹੀ ਨਹੀਂ ਸੀ, ਮਤਲਬ ਫਾਦਰ ਉਹਦਾ ਬਹੁਤ ਕਰੂਅਲ ਕਿਸਮ ਦਾ ਆਦਮੀ ਸੀ ਉਸ ਮੁੰਡੇ ਦਾ।
ਹੂੰ
5th class ਦਾ ਬੱਚਾ ਸੀ ਤੇ ਸਾਰੇ ਟੀਚਰ ਉਹ ਤੋਂ ਡਰਦੇ ਸੀ।
ਹੂੰ ਹਾਂ, ਮੈਂ
ਤੇ ਇੱਕ ਕੁੜੀ ਸੀ ਆਇਸ਼ਾ, ਤੇ ਉਹਦੀ ਉਹਦੇ ਨਾਲ ਦੋਸਤੀ ਸੀ।
ਹੂੰ
ਕਹਿੰਦੇ ਸਾਰੀ ਕਲਾਸ ਬਾਹਰ ਚਲੀ ਜਾਂਦੀ, ਉਹਨੇ ਉੱਥੇ ਹੀ ਬੈਠੀ ਰਹਿਣਾ, ਉਹਨੂੰ ਆਪਦੇ ਟਿਫਨ 'ਚੋਂ ਕੁਛ ਖਾਣ ਨੂੰ ਦੇ ਦੇਣਾ। ਤੇ ਕਹਿੰਦੇ ਮੈਨੂੰ ਲੱਗਿਆ ਵੀ ਇਹ ਇੰਨੇ ਛੋਟੇ ਬੱਚੇ ਆ, ਕੋਈ ਪਿਆਰ ਮੁਹੱਬਤ ਵਾਲੀ ਤਾਂ ਕੋਈ ਗੱਲ ਨਹੀਂ ਹੋਣੀ, ਵੀ ਮੈਂ ਇਹਦੇ ਨਾਲ ਗੱਲ ਕਰੂੰਗੀ ਵੀ ਤੈਨੂੰ ਕਿਉਂ ਚੰਗਾ ਲੱਗਦਾ ਉਹ, ਜਾਂ ਉਹ ਤੇਰੀ ਗੱਲ ਹੈ ਨਾ ਕਿਵੇਂ ਸੁਣ ਲੈਂਦਾ। ਕਹਿੰਦੇ ਫਿਰ ਉਹ ਨਿੱਕੀ ਜਿਹੀ ਬੱਚੀ ਨੇ ਮੈਨੂੰ ਦੱਸਿਆ ਕਿ ਅਸੀਂ ਦੋਵਾਂ ਨੇ, ਸਾਡੇ ਦੋਨਾਂ ਕੋਲ ਆਪਦੇ ਬਾਪ ਦਾ ਪਿਆਰ ਹੈ ਨਹੀਂ, ਸਾਡੇ 'ਚ ਇਹ ਚੀਜ਼ ਕਾਮਨ ਆ।
ਹੂੰ
ਕਹਿੰਦੀ ਮੇਰੇ ਫਾਦਰ ਵੀ ਇੰਡੀਆ 'ਚ ਹੀ ਰਹਿ ਗਏ, ਇੱਧਰ ਆ ਨਹੀਂ ਸਕਦੇ ਉਹ, ਤੇ ਇਹਦੇ ਫਾਦਰ ਇਹਦੇ ਨਾਲ ਹੋ ਕੇ ਵੀ ਮਤਲਬ ਮੰਮੀ ਨਾਲ ਜਾਂ ਬੱਚਿਆਂ ਨਾਲ ਇਹੋ ਜਿਹਾ ਬਿਹੇਵ ਕਰਦੇ ਆ ਕਿ ਅਸੀਂ ਦੋਨਾਂ ਨੇ ਹੀ ਗਵਾ ਲਿਆ। ਤੇ ਦੂਜੀ ਗੱਲ ਕਹਿੰਦੀ ਅਸੀਂ ਘਰ ਦੇ ਵਿੱਚ ਔਰਤਾਂ, ਭੈਣਾਂ, ਮੈਂ ਦੋ ਭੈਣਾਂ ਤੇ ਇੱਕ ਮੇਰੀ ਮਦਰ, ਸਾਡੇ ਘਰ ਦੇ ਵਿੱਚ ਮੈਨੂੰ ਇੱਕ ਮਰਦ ਦੀ ਜਿਹੜੀ ਘਾਟ ਆ ਉਹ ਰੜਕਦੀ ਹੈ ਤੇ ਮੇਰਾ ਦਿਲ ਕਰਦਾ ਕਿ ਇਹਨੂੰ ਮੈਂ ਆਪਣੇ ਘਰ ਲੈ ਜਾ।
ਹੂੰ ਹੂੰ। ਉਹ 'ਚ ਲਿਖਿਆ ਵੀ ਹੋਇਆ ਉਹਨਾਂ ਨੇ ਵੀ, ਉਹ ਕਹਿੰਦੀ ਵੀ ਮੈਂ ਆਪਣੇ ਘਰ 'ਚ ਕਦੇ ਕਿਸੇ ਬੰਦੇ ਦੇ ਕੱਪੜੇ ਨਹੀਂ ਦੇਖੇ, ਹਨਾ।
ਕੱਪੜੇ ਨਹੀਂ ਦੇਖੇ। ਹਾਂ
ਤੇ ਉੱਥੇ ਮੈਨੂੰ ਫਿਰ ਤੁਹਾਡੀ ਕਹਾਣੀ ਯਾਦ ਆ ਜਾਂਦੀ ਹੁੰਦੀ ਆ।
ਬਿਲਕੁਲ, ਇਹ ਗੱਲ ਸਹੀ ਹੈ।
ਪਰ ਹਾਂ।
ਇੱਕ ਇੱਥੇ ਮੈਂ ਇੱਕ ਗੱਲ ਹੋਰ ਵੀ ਨਾਲ ਜੋੜਦੀ ਹਾਂ ਆਪਦੀ, ਇਸੇ ਮਤਲਬ ਕਿ ਅਸੀਂ ਕਿਵੇਂ ਦੀਆਂ ਸਾਨੂੰ ਫੀਲਿੰਗਸ ਆਉਂਦੀਆਂ ਜਦੋਂ ਕਈ ਵਾਰ ਜਿਵੇਂ ਹੁਣ ਗਲੀ 'ਚ ਨਹੀਂ ਆ ਜਾਂਦੇ ਉਹ ਭਾਂਡੇ ਆ ਕੱਪੜੇ ਲੈ ਕੇ ਤੇ ਭਾਂਡੇ ਦੇ ਜਾਂਦੇ ਆਪਾਂ ਨੂੰ, ਹਨਾ।
ਹੂੰ
ਤੇ ਉੱਥੇ ਸਾਡੇ ਘਰ ਜਦੋਂ ਗਲੀ 'ਚ ਆਉਣਾ ਨਾ ਕੱਪੜਿਆਂ ਵਾਲੇ ਭਾਂਡਿਆਂ ਵਾਲਿਆਂ ਨੇ, ਹੁਣ ਮੇਰੇ ਮੰਮੀ ਸਹਿ ਸੁਭਾਅ ਹੀ ਕਹਿ ਦਿੰਦੇ, ਉਹਨੇ ਕਹਿਣਾ ਬੀਬੀ ਕੋਈ ਕੁੜਤਾ ਪਜਾਮਾ ਦੇ, ਕੋਈ ਪੈਂਟ ਸ਼ਰਟ ਦੇ।
ਹੂੰ
ਤੇ ਮੰਮੀ ਨੇ ਕਹਿਣਾ ਵੀ ਮੈਂ ਪੈਂਟ ਸ਼ਰਟ ਤੈਨੂੰ ਕਿੱਥੋਂ ਦੇ ਦਿਆਂ, ਇੱਥੇ ਕੀ ਹੈ ਨਹੀਂ ਕੋਈ ਪਾਉਣ ਵਾਲਾ, ਹਨਾ।
ਹੂੰ
ਜਦੋਂ ਮੰਮੀ ਨੇ ਇਹ ਗੱਲ ਕਹਿਣੀ ਤੇ ਮੈਂ ਨਾ ਮੰਮੀ ਨੂੰ ਅੰਦਰ ਆ ਕੇ ਫਿਰ ਮੈਂ ਲੜਨ ਲੱਗ ਜਾਂਦੀ। ਮੈਂ ਕਿਹਾ ਤੁਸੀਂ ਸਾਰਿਆਂ ਨੂੰ ਦੱਸਿਆ ਕਰੋ, ਮੈਂ ਕਿਹਾ ਤੁਹਾਨੂੰ ਕੀ ਲੋੜ ਹੈ ਇਹ ਕਹਿਣ ਦੀ, ਮਤਲਬ ਇਹ ਚੀਜ਼ ਮੈਨੂੰ ਸੁਣਨੀ ਵੀ ਔਖੀ ਲੱਗਦੀ ਹੁੰਦੀ ਸੀਗੀ।
ਹੂੰ ਹੂੰ।
ਤੇ ਸੱਚੀ ਇਹ ਚੀਜ਼ਾਂ ਮਹਿਸੂਸ ਹੁੰਦੀਆਂ ਨੇ ਜਿਹੜੀਆਂ ਕਮੀਆਂ ਹੁੰਦੀਆਂ ਨੇ। ਉਹ ਫਿਰ ਉਹ ਆਇਸ਼ਾ ਬੱਚੇ ਦੀ ਫਿਰ ਜਦੋਂ ਉਹਨਾਂ ਨੇ ਲਿਖਿਆ ਨਾ ਤੇ ਮੈਨੂੰ ਬੜਾ ਲੱਗਿਆ। ਫਿਰ ਕਹਿੰਦੇ ਉਹ ਹੁਣ ਬੱਚੇ ਵੱਡੇ ਹੋ ਗਏ, ਮੈਂ ਵੀ ਸਕੂਲ ਛੱਡਤਾ, ਪਰ ਹੁਣ ਵੀ ਕਹਿੰਦੇ ਉਹ ਮੈਨੂੰ ਫੋਟੋਆਂ ਫੋਟੋਆਂ ਭੇਜਦੇ ਰਹਿੰਦੇ ਆ ਤੇ ਵਧੀਆ ਸੈਟਲ ਨੇ ਉਹ ਆਪਦੀ ਲਾਈਫ 'ਚ।
ਇੱਕ ਹੋਰ ਗੱਲ ਕਹਿਣੀ ਬਣਦੀ ਆ ਵੀ ਆਪਣੇ ਕਿੰਨੇ ਲੋਕ ਨੇ ਹਨਾ, ਆਪਾਂ ਕਹਿੰਦੇ ਆ ਵੀ ਅੱਧੇ ਤੋਂ ਜ਼ਿਆਦਾ ਪੰਜਾਬ ਬਾਹਰਲੇ ਮੁਲਕਾਂ 'ਚ ਬੈਠਾ ਹਨਾ, ਤੇ ਜਦੋਂ ਵੀ ਕੋਈ ਆਪਦੇ ਆਪ ਨਾਲ ਹੋਈ ਜ਼ਿਆਦਤੀ ਲਿਖਦਾ ਨਾ, ਤਾਂ ਉਹ ਜ਼ਿਆਦਾਤਰ ਇਹੀ ਲਿਖੂਗਾ ਵੀ ਗੋਰਿਆਂ ਕੋਲੇ ਕੰਮ ਕਰਨਾ ਇੰਨਾ ਔਖਾ ਨਹੀਂ ਜਿੰਨਾ ਸਾਡੇ ਪੰਜਾਬੀਆਂ ਕੋਲ ਆ, ਹਨਾ।
ਪੰਜਾਬੀਆਂ ਕੋਲ ਉਹ ਆਪਣੇ ਹੀ ਆਪਣਿਆਂ ਦੀਆਂ ਲੱਤਾਂ ਖਿੱਚਦੇ ਆ ਉਹ।
ਹਾਂ, ਤੇ ਵੀ ਉੱਦਾਂ ਅਸੀਂ ਉਹ ਲੋਕ ਆ ਵੀ ਜਿਹੜੇ ਕਹਿੰਦੇ ਨੇ ਵੀ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ, ਕਿਸੇ ਦਾ ਵੀ ਅਸੀਂ ਮਤਲਬ ਸਾਡੇ ਧਰਮ 'ਚ ਹੀ ਦਸਵੰਧ ਆ ਹਨਾ, ਅਸੀਂ ਕਿਸੇ ਦਾ ਵੀ ਭਲਾ ਕਰ ਦਿੰਦੇ ਹਾਂ।
ਹੂੰ ਹੂੰ
ਕਈ ਵਾਰੀ ਸਾਡੀ ਜੇਬ 'ਚ ਪੈਸੇ ਨਹੀਂ ਹੁੰਦੇ, ਅਸੀਂ ਫਿਰ ਵੀ ਸੋਚਦੇ ਹਾਂ ਕਿ ਮੇਰੇ ਘਰੋਂ ਕੋਈ ਖਾਲੀ ਨਾ ਜਾਵੇ। ਵੀ ਉੱਥੇ ਇਹਨਾਂ ਨਾਲ ਲੋਕ ਕਿਵੇਂ ਦਾ ਸਲੂਕ ਕਰਦੇ ਆ ਵੀ ਇੱਕ ਜਿਹੜੇ ਟੱਬਰ 'ਚ ਜਾਣ ਤੋਂ ਮਹੀਨਾ ਕੁ ਬਾਅਦ ਹੀ ਮਿਲਣ ਗਏ ਹਨਾ, ਉਹ ਟੱਬਰ 'ਚ ਜਿਹੜਾ ਬੰਦਾ ਸੀਗਾ, ਮਤਲਬ ਉਹ ਇਹਨਾਂ ਦੇ ਪਾਪਾ ਦੇ ਰਹਿਮੋ ਕਰਮ ਤੇ ਉਹਦੇ ਬੱਚੇ ਪੜ੍ਹੇ ਹੋਏ ਸੀ, ਹਨਾ। ਕਿੰਨਾ ਇਹਨਾਂ ਦੇ ਟੱਬਰ ਨੇ ਉਸ ਟੱਬਰ ਦਾ ਕੀਤਾ ਵੀ ਉਹ ਕਿੰਨੀ ਘਟੀਆ ਗੱਲ ਲਿਖੀ ਹੋਈ ਆ ਵੀ ਉਹ ਕਹਿੰਦਾ ਵੀ ਸਾਡੇ ਕੋਈ ਹੋਰ ਵੀ ਜਾਣਕਾਰ ਨੇ ਜਿਹੜੇ ਬੇਸਮੈਂਟ 'ਚ ਰਹਿੰਦੇ ਨੇ ਤੇ ਉਹਨਾਂ ਨੂੰ ਤਾਂ ਚਮੜੀ ਦੀ ਪ੍ਰੋਬਲਮ ਹੋਈ ਪਈ ਆ, ਹਨਾ। ਵੀ ਅਸੀਂ ਤਾਂ ਬੇਸਮੈਂਟਾਂ ਵਾਲਿਆਂ ਨੂੰ ਮਿਲਦੇ ਵੀ ਨਹੀਂ, ਅਸੀਂ ਤਾਂ ਮਤਲਬ ਉਹਨਾਂ ਨੂੰ ਗੁਰਦੁਆਰਾ ਸਾਹਿਬ ਵੀ ਜਾ ਕੇ ਮਿਲ ਲੈਂਦੇ ਹਾਂ। ਤੇ ਉਹ ਕਹਿੰਦੇ ਵੀ ਉੱਥੇ ਮੈਂ ਕੁਛ ਕਿਹਾ ਨਹੀਂ ਉਹਨੂੰ, ਪਰ ਮੈਂ ਉਦੋਂ ਤਹੱਈਆ ਕਰ ਲਿਆ ਸੀ ਵੀ ਹੁਣ ਜਦੋਂ ਤੱਕ ਮੈਂ ਸੈੱਟ ਨਹੀਂ ਹੁੰਦੀ ਇਹਦੇ ਘਰੇ ਨਹੀਂ ਵੜਦੀ ਜ਼ਿੰਦਗੀ 'ਚ ਨਾ।
ਇਹਦੇ ਘਰੇ ਗਏ ਵੀ ਨਹੀਂ ਉਹ ਫਿਰ।
ਹਾਂ, ਤੇ ਵੀ ਕਿੰਨੀ ਜਲਾਲਤ ਅਸੀਂ ਆਪ ਆਪ ਹੀ ਆਪਣਿਆਂ ਨੂੰ ਦੇਈ ਜਾਂਦੇ ਹਾਂ, ਨਾਲੇ ਸਾਨੂੰ ਸਭ ਨੂੰ ਪਤਾ ਵੀ ਅਸੀਂ ਵੀ ਇੱਕ ਦਿਨ ਉੱਠ ਕੇ ਐਵੇਂ ਹੀ ਆਏ ਸੀਗੇ। ਤੇ ਇਹ ਪਤਾ ਨਹੀਂ ਸਾਡੇ ਸੋਚ ਆ ਇਹ ਐਵੇਂ ਦੀ ਕਿਉਂ ਬਣ ਗਈ, ਦੇਖ ਲਓ।
ਇਹ ਤਾਂ ਰੁਪਿੰਦਰ ਬਹੁਤੇ ਲੋਕਾਂ ਦੀ ਸੋਚ ਹੈ ਇਹੋ ਜਿਹੀ, ਪਤਾ ਨਹੀਂ ਲੋਕੀ ਬੜੀ ਛੇਤੀ ਪੈਰ ਛੱਡਦੇ ਆ, ਪਤਾ ਨਹੀਂ ਕੀ ਸਮਝਦੇ ਆ। ਸਗੋਂ ਮੈਨੂੰ ਹਾਸਾ ਆਉਂਦਾ ਉਹਨਾਂ ਲੋਕਾਂ 'ਤੇ ਜਾਂ ਤਰਸ ਆਉਂਦਾ ਹੁੰਦਾ ਜਿਹੜੇ ਇਹੋ ਜਿਹੀਆਂ ਜਿਨ੍ਹਾਂ ਨੂੰ ਬਿਮਾਰੀਆਂ ਅਲਾਮਤਾਂ ਚੁੰਬੜੀਆਂ ਹੁੰਦੀਆਂ ਨਾ ਸੁਪੀਰੀਅਰਟੀ ਕੰਪਲੈਕਸ ਦੀਆਂ, ਤੇ ਉਹ ਉਹਨਾਂ ਦੇ ਆਪਦੇ ਲਈ ਘਾਤਕ ਹੁੰਦੀਆਂ ਜੇ ਦੇਖਿਆ ਜਾਵੇ ਤਾਂ।
ਹੂੰ ਹੂੰ
ਤੇ ਇੱਕ ਇਹਨਾਂ ਨੇ ਹੋਰ ਉਹ ਗੁਰਦੁਆਰਾ ਸਾਹਿਬ ਦੀ ਗੱਲ ਕੀਤੀ ਸੀ ਕਿ ਦੋ ਕਿਸਮ ਦੇ, ਇੱਕ ਤੱਪੜਾਂ ਵਾਲੇ ਗੁਰਦੁਆਰੇ ਤੇ ਇੱਕ ਕੁਰਸੀਆਂ ਮੇਜ਼ਾਂ ਵਾਲੇ।
ਹਾਂ, ਵੀ ਦੋ ਗੁਰਦੁਆਰਾ ਸਾਹਿਬ ਬਣੇ, ਕੁਰਸੀਆਂ ਮੇਜ਼ਾਂ ਵਾਲੇ। ਹੂੰ।
ਦੇਖੋ ਤੁਸੀਂ ਹਨਾ, ਧਰਮ ਨੂੰ ਵੀ ਆਪਦੇ ਹਿਸਾਬ ਨਾਲ ਹੀ ਵੰਡ ਲਿਆ ਹੋਇਆ ਹਨਾ।
ਸਟੇਟਸ ਦੇ ਹਿਸਾਬ ਨਾਲ ਦੇਖ ਲਓ। ਮੈਨੂੰ ਇੱਕ ਚੀਜ਼ ਹੋਰ ਸੀਗੀ ਇਹਦੇ 'ਚ, ਮੈਨੂੰ ਉਹ ਹੁਣ ਯਾਦ ਨਹੀਂ ਆ ਰਹੀ ਆ, ਜਦੋਂ ਤੁਸੀਂ ਗੱਲ ਕਰਦੇ ਸੀ ਉਦੋਂ ਮੈਨੂੰ ਉਹ ਵੀ ਗੱਲ ਯਾਦ ਸੀਗੀ। ਤੇ ਵੀ ਇਹੀ ਆ ਵੀ ਕਿੰਨਾ ਫਰਕ ਅਸੀਂ ਹਨਾ, ਮੈਨੂੰ ਹੁਣ ਚੇਤਾ ਨਹੀਂ ਵੀ ਮੈਂ ਕਿਸ ਗੱਲ ਬਾਰੇ ਗੱਲ ਕਰਨਾ ਚਾਹੁੰਦੀ ਸੀ, ਪਰ ਕਿੰਨਾ ਫਰਕ ਅਸੀਂ ਬਣਾ ਲੈਂਦੇ ਹਾਂ ਆਪਦੇ ਦਿਮਾਗ ਦੇ ਵਿੱਚ ਨਾ, ਅਸੀਂ ਭੁੱਲ ਹੀ ਜਾਂਦੇ ਹਾਂ ਕਿ ਇਹ ਵੀ ਸਾਡੇ ਮੁਲਕ ਚੋਂ ਹੀ ਉੱਠ ਕੇ ਆਏ ਹੋਏ ਨੇ, ਸਾਡੇ ਆਪਣੇ ਹੀ ਭੈਣ ਭਰਾ ਨੇ।
ਹੂੰ
ਵੀ ਕਿਵੇਂ ਸੱਚੀ ਤੁਹਾਡੀ ਗੱਲ ਸਹੀ ਆ ਵੀ ਅਸੀਂ ਕਈ ਵਾਰੀ ਨਾ ਅਸੀਂ ਕਿਸੇ ਦੂਜੇ ਦਾ ਆਪਣੀ ਜਗ੍ਹਾ ਤੇ ਹੋਣਾ ਹੀ ਨਹੀਂ ਜਰਦੇ ਹੈਗੇ। ਨਾਲੇ ਹਾਂ, ਆਪਾਂ ਹਮੇਸ਼ਾ ਕਹਿੰਦੇ ਹਾਂ ਵੀ ਹਰ ਇੱਕ ਨੇ ਆਪਦਾ ਆਪਦਾ ਖਾਣਾ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ।
ਹੂੰ
ਮੇਰੇ ਨਾਲ ਜਿੰਨੇ ਸਾਲ ਇਹਨਾਂ ਨੇ ਸਟਰਗਲ ਕੀਤਾ, ਇਹਨਾਂ ਨੇ ਕਿਸੇ ਤੋਂ ਸ਼ਾਇਦ $5 ਵੀ ਨਹੀਂ ਲਏ ਹੋਣੇ, ਤੇ ਫਿਰ ਵੀ ਸਾਨੂੰ ਕਿੰਨੀ ਸਮੱਸਿਆ ਆਉਂਦੀ ਆ ਹਨਾ। ਮੈਨੂੰ ਲੱਗਦਾ ਵੀ ਆ ਜਿਹੜੇ ਬੱਚੇ ਹੁਣ ਜਾ ਰਹੇ ਨੇ, ਇਹ ਵੀ ਕਿਤੇ ਨਾ ਕਿਤੇ ਮਤਲਬ ਇਹੀ ਚੱਕਰ ਆ ਵੀ ਸਾਡਾ ਸਾੜਾ ਹੀ ਆ ਜਿਹੜਾ ਅਸੀਂ ਉਹਨਾਂ ਨੂੰ ਇੰਨਾ ਜ਼ਿਆਦਾ ਭੰਡ ਦਿੰਦੇ ਹਾਂ ਕਈ ਵਾਰੀ ਹਨਾ।
ਹੂੰ ਹੂੰ
ਜਿਹੜੇ ਉੱਧਰ ਪਹੁੰਚੇ ਹੋਏ ਨੇ, ਫਿਰ ਉਹ ਬੱਚੇ ਵੀ ਤੁਹਾਨੂੰ ਭੰਡਦੇ ਨੇ ਤੁਹਾਡੇ ਢੰਗ ਨਾਲ ਵੀ ਤੁਸੀਂ ਕਿਸ ਢੰਗ ਨਾਲ ਉੱਧਰ ਪਹੁੰਚੇ। ਤੇ ਇਹ ਸਾਰੀ ਚੀਜ਼ ਪਤਾ ਨਹੀਂ ਇਹਨੇ ਕਦੋਂ ਖਤਮ ਹੋਣਾ ਹਨਾ ਸਾਡੇ ਚੋਂ। ਪਰ ਉੱਦਾਂ ਕਿਤਾਬ ਬਹੁਤ ਸੋਹਣੀ ਆ, ਮੈਨੂੰ ਲੱਗਦਾ ਵੀ ਇਹ ਪਰਿਵਾਰਾਂ ਦੇ ਵੀ ਪੜ੍ਹਨ ਵਾਲੀ ਆ, ਜਿਹੜੇ ਨਿਆਣੇ ਜਾ ਰਹੇ ਨੇ ਉਹਨਾਂ ਦੇ ਵੀ ਪੜ੍ਹਨ ਵਾਲੀ ਆ, ਤੇ ਖਾਸ ਕਰਕੇ ਆਪਣੇ ਵਰਗੇ ਲੋਕਾਂ ਲਈ ਜਿਹੜੀ ਉਮਰ 'ਚ ਅਸੀਂ ਆ ਹਨਾ, ਵੀ ਜੇ ਤੁਸੀਂ ਆਪਣਾ ਨਿਆਣਾ ਵੀ ਭੇਜਦੇ ਹੋ ਜਾਂ ਤੁਸੀਂ ਆਪ ਵੀ ਜਾਣਾ ਤਾਂ ਤੁਹਾਨੂੰ ਜ਼ਿੰਦਗੀ 'ਚ ਇੱਦਾਂ ਵੀ ਗੁਰਬਤ ਵੀ ਦੇਖਣੀ ਪੈ ਸਕਦੀ ਆ ਹਨਾ।
ਹੂੰ ਹੂੰ ਬਿਲਕੁਲ।
ਤੇ ਹੋਰ ਕੋਈ ਗੱਲ, ਇੱਕ ਗੱਲ ਹੁਣ ਮੈਂ ਭੁੱਲ ਗਈ, ਪਰ ਗੱਲ ਸੋਹਣੀ ਸੀ, ਹੁਣ ਚੇਤਾ ਨਹੀਂ ਆ ਰਿਹਾ।
ਨਹੀਂ, ਇਹਨਾਂ ਨੇ ਇਸ ਕਿਤਾਬ ਦੇ ਵਿੱਚ ਸਾਰਾ ਹੀ ਕਵਰ ਕਰਨ ਦੀ ਕੋਸ਼ਿਸ਼ ਕੀਤੀ ਆ ਵੀ ਕੋਈ ਚੀਜ਼ ਰਹਿ ਨਾ ਜਾਵੇ।
ਹੂੰ
ਦੇਖੋ ਸ਼ੁਰੂ ਤੋਂ ਲੈ ਕੇ ਕਿ ਕਿਵੇਂ ਇਹਨਾਂ ਨੇ ਭਾਜੀ ਦਾ ਕਲੀਨਿਕ ਲਿਆ, ਪਹਿਲਾਂ ਪੜ੍ਹਾਈ ਕੀਤੀ, ਬੱਚੇ ਇਹਨਾਂ ਨੇ ਇੰਡੀਆ ਪੜ੍ਹਨ ਭੇਜਤੇ ਸੀ, ਉੱਥੇ ਇਕੱਲੇ ਰਹੇ, ਫਿਰ ਕੁਛ ਟਾਈਮ ਭਾਜੀ ਵੀ ਇੰਡੀਆ ਆ ਕੇ ਰਹੇ, ਇਹ ਉੱਥੇ ਆਪ ਇਕੱਲੇ ਹੀ ਸਾਰਾ ਦੇਖਦੇ ਸੀ।
ਹੂੰ ਹੂੰ
ਫਿਰ ਇਹਨਾਂ ਨੇ ਉਹ ਕਲੀਨਿਕ ਖਰੀਦਿਆ ਤੇ ਕਿੱਦਾਂ ਮਤਲਬ ਪੈਟ ਬਾਰੇ ਵੀ ਦੋ ਤਿੰਨ ਇਹਨਾਂ ਨੇ ਲਿਖੇ ਆ ਚੈਪਟਰ ਵੀ ਕਿਵੇਂ ਉਹਨਾਂ ਦੀ ਸਾਂਭ ਸੰਭਾਲ ਕਰਦੇ ਸੀਗੇ।
ਹਾਂ।
ਤੇ ਇਹ ਸਾਰੇ ਇਹਨਾਂ ਨੇ ਕਵਰ ਕਰ ਲਿਆ ਵਿੱਚ, ਔਰਤਾਂ ਦਾ ਵੀ, ਬੱਚਿਆਂ ਦਾ, ਸਟੂਡੈਂਟਸ ਦਾ ਵੀ।
ਹੂੰ।
ਤੇ ਬਹੁਤ ਸੋਹਣੀ ਕਿਤਾਬ ਹੈ ਤੇ ਸਾਰਿਆਂ ਨੂੰ ਪੜ੍ਹਨੀ ਚਾਹੀਦੀ ਹੈ।
ਇੱਕ ਤਰ੍ਹਾਂ ਨਾਲ ਇਹਨਾਂ ਦੀ ਸਵੈ ਜੀਵਨੀ ਕਹਿ ਸਕਦੇ ਹਾਂ।
ਸਵੈ ਜੀਵਨੀ ਦਾ ਅੰਸ਼ ਹੀ ਹੈ ਨਾ, ਲਿਖਿਆ ਇਹਨਾਂ ਨੇ ਅੱਗੇ ਕਿ ਦੇਸਣ ਹੋਈ।
ਹਾਂ। ਬਿਲਕੁਲ, ਤੇ ਕਿਤਾਬ ਦਾ ਨਾਂ ਹੈ ਇੰਜ ਪਰਦੇਸਣ ਹੋਈ, ਹੈ ਨਾ।
ਹਾਂ, ਦਲੀਪ ਕੌਰ ਟਿਵਾਣਾ ਨਾਲ ਦੇਖੋ ਉਹਨਾਂ ਨੇ ਫੋਨ ਤੇ ਗੱਲ ਕੀਤੀ ਤੇ ਉਹਨਾਂ ਨੇ ਕਿਹਾ ਕਿ ਇਸ ਵਿਸ਼ੇ ਤੇ ਤੂੰ ਲਿਖ ਕਿਤਾਬ, ਵੀ ਮੈਂ ਆਪਦੇ ਬੇਟੇ ਨੂੰ ਭੇਜਣਾ ਚਾਹੁੰਦੀ ਹਾਂ, ਵੀ ਨਾ ਵੀ ਉਹ ਜਾਣਾ ਚਾਹੁੰਦਾ ਹੈ, ਠੀਕ ਹੈ ਕਿ ਗਲਤ ਹੈ।
ਹੂੰ। ਹੂੰ। ਇਹ ਕਿਤਾਬ ਇਹਨਾਂ ਦੀ ਛਪੀ ਹੋਊਗੀ ਮੈਨੂੰ ਲੱਗਦਾ ਜਦੋਂ ਇਹਨਾਂ ਨੇ ਕਿਹਾ ਨਾ ਕਿ ਦਲੀਪ ਕੌਰ ਟਿਵਾਣਾ ਦੇ ਹੱਥਾਂ ਦੀ ਛੋਹ ਨਹੀਂ ਇਸ ਕਿਤਾਬ ਨੂੰ ਮਿਲ ਸਕੀ, ਇਹਦਾ ਮਤਲਬ ਹਾਂ 2020 ਚ ਛਪੀ ਆ ਇਹ।
ਫਿਰ ਇਹਨਾਂ ਨੇ ਹਾਂ 20 ਚ ਛਪੀ, ਉਹ ਉਹਨਾਂ ਦੀ 19 ਚ ਡੈਥ ਹੋ ਗਈ ਸੀ ਨਾ, ਜਨਵਰੀ 19 ਚ ਟਿਵਾਣਾ ਮੈਡਮ ਦੀ।
ਹੂੰ। ਬਿਲਕੁਲ। ਹੂੰ। ਨਵੰਬਰ ਸ਼ਾਇਦ।
ਨਹੀਂ, ਜਨਵਰੀ ਚ ਨਹੀਂ ਸੀ ਹੋਈ, ਜਨਵਰੀ ਫਰਵਰੀ।
ਨਹੀਂ, 30 ਨਵੰਬਰ ਨੂੰ ਸ਼ਾਇਦ।
ਓਕੇ।
ਹੂੰ। ਤੇ ਬਾਕੀ ਹੁਣ ਤੁਸੀਂ ਅੱਜ ਕਿਹਾ ਸੀ ਪ੍ਰੋਗਰਾਮ ਫਿਰ ਮੈਂ ਖਤਮ ਕਰੂੰਗੀ।
<laughs> ਬਸ ਉਹ ਇਹੀ ਹੈ ਕਿ ਕਿਤਾਬ ਬਹੁਤ ਸਾਂਭਣਯੋਗ ਆ, ਪੜ੍ਹਨਯੋਗ ਤਾਂ ਹੈ ਹੀ, ਸਾਂਭਣਯੋਗ ਵੀ ਹੈ। ਤੇ ਇਹ 'ਚ ਮਤਲਬ ਜਿਨ੍ਹਾਂ ਨੇ ਵੀ ਹਲੇ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਦੀ ਤਿਆਰੀ ਕਰ ਰਹੇ ਨੇ ਜਾਂ ਆਪ ਫੈਮਿਲੀ ਸਮੇਤ ਬਾਹਰ ਜਾਣਾ ਚਾਹੁੰਦੇ ਨੇ, ਤੇ ਉਹ ਇਸ ਕਿਤਾਬ ਨੂੰ ਪੜ੍ਹ ਸਕਦੇ ਨੇ। ਬਹੁਤ ਕੁਛ ਐਸਾ ਮਿਲੂਗਾ ਜਿਹੜਾ ਸਾਡੇ ਲਈ ਲਾਹੇਵੰਦ ਹੋਊਗਾ। ਤੇ ਤੁਸੀਂ ਪੜ੍ਹਿਓ, ਹੋਰਨਾਂ ਨੂੰ ਵੀ ਪੜ੍ਹਾਇਓ, ਤੇ ਬਹੁਤ ਸੋਹਣੀ ਕਿਤਾਬ ਹੈ। ਤੇ ਇਸ ਤਰ੍ਹਾਂ ਦੀਆਂ ਕਿਤਾਬਾਂ ਸਾਨੂੰ ਪੜ੍ਹਦੇ, ਲਿਖਦੇ, ਸੁਣਦੇ ਰਹਿਣਾ ਚਾਹੀਦਾ।
ਹੂੰ, ਸ਼ੁਕਰੀਆ ਬਹੁਤ ਬਹੁਤ।
Thank you.